ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਮੇਰੀ ਮਾਂ ਬਹੁਤ ਸੋਹਣੀ ਸੀ ਤੇ ਜਵਾਨ ਸੀ। ਮੇਰੇ ਪਾਪਾ ਨੂੰ ਇਸ ਦੁਨੀਆ ਵਿੱਚੋਂ ਗਏ ਹੋਏ ਨੂੰ ਦੋ ਸਾਲ ਹੋ ਗਏ ਸੀ। ਮੇਰੀ ਮਾਂ ਹਰ ਰਾਤ ਉੱਠਦੀ ਤੇ ਪਤਾ ਨਹੀਂ ਕਿੱਥੇ ਚਲੀ ਜਾਂਦੀ ਸੀ। ਜਦੋਂ ਮੈਂ ਪੁੱਛਦਾ ਤੇ ਕਹਿੰਦੀ, ਤੂੰ ਕੋਈ ਸੁਪਨਾ ਦੇਖਿਆ ਹੋਊਗਾ, ਮੈਂ ਕਿਤੇ ਨਹੀਂ ਗਈ ਸੀ। ਤੇ ਫਿਰ ਘਰੇ ਵੀ ਕਾਫੀ ਪੈਸੇ ਆਉਣ ਲੱਗ ਪਏ ਸੀ। ਮੈਨੂੰ ਮਾਂ ਤੇ ਸ਼ੱਕ ਹੋਣ ਲੱਗ ਪਿਆ। ਇੱਕ ਦਿਨ ਰਾਤ ਨੂੰ ਮੈਂ ਉਹਦੇ ਪਿੱਛੇ ਪਿੱਛੇ ਤੁਰ ਪਿਆ ਤੇ ਇਹ ਦੇਖ ਕੇ ਤਾਂ ਮੇਰੀ ਜਾਨ ਹੀ ਨਿਕਲ ਗਈ ਕਿ ਉਹ ਤਾਂ ਇੱਕ ਕਮਰੇ ਵੱਲ ਜਾ ਰਹੀ ਸੀ ਤੇ ਕਮਰੇ ਦੇ ਅੰਦਰ ਚਾਰ ਚਾਰ। ਮੈਂ ਸਵੇਰੇ ਉੱਠ ਕੇ ਰੋਟੀ ਖਾਣ ਲੱਗਾ ਤਾਂ ਮੰਮੀ ਨੇ ਮੈਨੂੰ ਕਿਹਾ ਕਿ ਪੁੱਤ, ਤੂੰ ਪੜ੍ਹ ਕੇ ਬਹੁਤ ਅੱਗੇ ਜਾਣਾ, ਤੇਰੇ ਪਾਪਾ ਦੀ ਇਹੀ ਇੱਛਾ ਸੀ ਕਿ ਤੂੰ ਪੜ੍ਹ ਲਿਖ ਕੇ ਕੁਝ ਬਣ ਜਾਵੇਂ ਤੇ ਉਹਨਾਂ ਦਾ ਨਾਮ ਰੌਸ਼ਨ ਕਰੇ, ਪਰ ਅਫਸੋਸ ਆ ਕਿ ਉਹ ਆਪ ਇਹ ਦੁਨੀਆ ਛੱਡ ਕੇ ਚਲੇ ਗਏ, ਪਰ ਇਹ ਸਾਰੀ ਜ਼ਿੰਮੇਵਾਰੀ ਮੇਰੇ ਨਾਜ਼ੁਕ ਮੋਢਿਆਂ ਤੇ ਆ ਗਈ। ਮੰਮੀ ਰੋ ਰਹੀ ਸੀ ਜਦੋਂ ਉਹ ਇਹ ਕਹਿ ਰਹੀ ਸੀ। ਮੈਂ ਮੰਮੀ ਨੂੰ ਹੌਸਲਾ ਦਿੱਤਾ ਕਿ ਤੁਸੀਂ ਫਿਕਰ ਨਾ ਕਰੋ, ਜੋ ਪਾਪਾ ਨੇ ਕਿਹਾ ਉਦਾਂ ਹੀ ਹੋਊਗਾ। ਮੈਂ ਇੱਕ ਦਿਨ ਬਹੁਤ ਵੱਡਾ ਬੰਦਾ ਬਣ ਜਾਊਂਗਾ। ਮੈਂ ਤੁਹਾਨੂੰ ਕਿਸੇ ਗੱਲ ਤੇ ਵੀ ਨਿਰਾਸ਼ ਨਹੀਂ ਹੋਣ ਦੇਵਾਂਗਾ। ਮੈਂ ਧਿਆਨ ਦੇ ਨਾਲ ਪੜ੍ਹਾਈ ਕਰੂੰਗਾ। ਮੈਂ ਉਹਨਾਂ ਦੇ ਨਾਲ ਵਾਅਦਾ ਕੀਤਾ। ਮੈਂ ਆਪਣੇ ਕਾਲਜ ਵਿੱਚ ਆ ਗਿਆ ਸੀ ਤੇ ਮੈਂ ਪੜ੍ਹਾਈ ਵਿੱਚ ਬਹੁਤ ਜ਼ਿਆਦਾ ਮਿਹਨਤੀ ਸੀ। ਮੈਂ ਜ਼ਿਆਦਾ ਸਮਾਂ ਪੜ੍ਹਨ ਵਿੱਚ ਹੀ ਗੁਜ਼ਾਰਦਾ ਸੀ। ਜਦੋਂ ਮੈਂ ਕਾਲਜ ਵਿੱਚ ਆਇਆ ਤਾਂ ਮੈਂ ਆਪਣੇ ਦੋਸਤਾਂ ਕੋਲੋਂ ਇੱਕ ਕੁੜੀ ਬਾਰੇ ਸੁਣਿਆ। ਉਹ ਕੁੜੀ ਸਾਡੇ ਕਾਲਜ ਵਿੱਚ ਨਵੀਂ ਸੀ, ਬਹੁਤ ਹੀ ਸੋਹਣੀ ਸੀ। ਉਸ ਕੁੜੀ ਨੂੰ ਦੇਖ ਕੇ ਸਾਰੇ ਮੁੰਡੇ ਆਪਣਾ ਦਿਲ ਹਾਰ ਜਾਂਦੇ ਸੀ। ਮੈਂ ਹਜੇ ਉਹਨੂੰ ਨਹੀਂ ਦੇਖਿਆ ਸੀ, ਮੈਂ ਸਿਰਫ ਉਹਦੀਆਂ ਤਾਰੀਫਾਂ ਹੀ ਸੁਣੀਆਂ ਸੀ ਤੇ ਮੈਨੂੰ ਉਹਨਾਂ ਤੇ ਗੁੱਸਾ ਆ ਰਿਹਾ ਸੀ ਕਿ ਉਹ ਕਿਸ ਤਰ੍ਹਾਂ ਆਪਣੇ ਸਮੇਂ ਤੇ ਆਪਣਾ ਭਵਿੱਖ ਇੱਕ ਕੁੜੀ ਦੇ ਲਈ ਬਰਬਾਦ ਕਰ ਰਹੇ ਆ। ਉਹ ਕੁੜੀ ਜੋ ਉਹਨਾਂ ਨੂੰ ਜਾਣਦੀ ਵੀ ਨਹੀਂ, ਜੋ ਉਹਨਾਂ ਵੱਲ ਦੇਖਦੀ ਵੀ ਨਹੀਂ, ਇਹ ਕਿੱਦਾਂ ਉਹਦੇ ਲਈ ਦੀਵਾਨੇ ਹੋ ਗਏ ਆ। ਮੈਂ ਕਿਤਾਬ ਖੋਲ੍ਹ ਕੇ ਪੜ੍ਹਨ ਲੱਗ ਪਿਆ ਤਾਂ ਇੱਕ ਸੋਹਣੀ ਜਿਹੀ ਆਵਾਜ਼ ਮੈਨੂੰ ਸੁਣੀ। ਮੈਂ ਜਦੋਂ ਸਿਰ ਚੁੱਕ ਕੇ ਦੇਖਿਆ ਤਾਂ ਮੇਰੇ ਸਾਹਮਣੇ ਇੱਦਾਂ ਦੀ ਕੁੜੀ ਸੀ ਜਿਹਨੂੰ ਦੇਖ ਕੇ ਮੈਂ ਨਜ਼ਰ ਹਟਾਉਣੀ ਹੀ ਭੁੱਲ ਗਿਆ। ਇੰਨੀ ਸੋਹਣੀ ਮੈਂ ਆਪਣੀ ਜ਼ਿੰਦਗੀ ਵਿੱਚ ਕਦੀ ਵੀ ਕੁੜੀ ਨਹੀਂ ਦੇਖੀ ਸੀ। ਉਹ ਕੁੜੀ ਮੇਰੇ ਨਾਲ ਹੀ ਆ ਕੇ ਬੈਠ ਗਈ। ਪੂਰਾ ਦਿਨ ਮੈਂ ਉਸ ਕੁੜੀ ਕਰਕੇ ਡਿਸਟਰਬ ਹੋ ਰਿਹਾ ਸੀ। ਮੈਂ ਆਪਣੀ ਪੜ੍ਹਾਈ ਵੀ ਨਹੀਂ ਕੀਤੀ ਸੀ। ਸਾਰੇ ਮੁੰਡੇ ਮੈਨੂੰ ਕਹਿਣ ਲੱਗੇ ਕਿ ਤੂੰ ਤਾਂ ਬਹੁਤ ਖੁਸ਼ਕਿਸਮਤ ਵਾਲਾ ਕਿ ਉਹ ਕੁੜੀ ਤੇਰੇ ਨਾਲ ਆ ਕੇ ਬੈਠ ਗਈ, ਸਾਡੇ ਵੱਲ ਤਾਂ ਉਹਨੇ ਕਦੇ ਦੇਖਿਆ ਵੀ ਨਹੀਂ। ਮੈਂ ਵੀ ਹੈਰਾਨ ਸੀ ਕਿ ਉਹ ਸਾਰਿਆਂ ਨੂੰ ਛੱਡ ਕੇ ਮੇਰੇ ਨਾਲ ਹੀ ਕਿਉਂ ਆ ਕੇ ਬੈਠ ਗਈ। ਮੈਂ ਉਹਦੀਆਂ ਗੱਲਾਂ ਤੇ ਮੁਸਕਰਾ ਪਿਆ। ਘਰ ਆਉਣ ਤੋਂ ਬਾਅਦ ਉਹ ਕੁੜੀ ਮੇਰੇ ਖਿਆਲਾਂ ਵਿੱਚ ਹੀ ਆਈ ਜਾ ਰਹੀ ਸੀ। ਮੈਂ ਸੋਚ ਰਿਹਾ ਸੀ ਕਿ ਜੇ ਇੱਦਾਂ ਹੀ ਇਹ ਚੱਲਦਾ ਰਿਹਾ ਤਾਂ ਮੈਂ ਆਪਣੀ ਪੜ੍ਹਾਈ ਕਿੱਦਾਂ ਕਰੂੰਗਾ। ਮੈਂ ਕੋਈ ਵੀ ਕੰਮ ਨਹੀਂ ਕੀਤਾ ਸੀ। ਉਹ ਕੁੜੀ ਮੇਰੇ ਖਿਆਲਾਂ ਵਿੱਚ ਹੀ ਆਈ ਜਾਂਦੀ ਸੀ ਤੇ ਇਹ ਸੋਚ ਕੇ ਮੈਂ ਵੀ ਘਬਰਾ ਰਿਹਾ ਸੀ ਕਿ ਜੋ ਕੁਝ ਮੇਰੀ ਮਾਂ ਮੇਰੇ ਤੋਂ ਚਾਹੁੰਦੀ ਆ, ਜੋ ਕੁਝ ਉਹਨੇ ਮੇਰੇ ਸੁਪਨੇ ਦੇਖੇ ਆ, ਮੈਂ ਉਹਨਾਂ ਨੂੰ ਪੂਰਾ ਕਰਨ ਦੇ ਲਈ ਬਹੁਤ ਜ਼ਿਆਦਾ ਮਿਹਨਤ ਕਰਨੀ ਸੀ। ਮੇਰੀ ਪੜ੍ਹਾਈ ਦੇ ਲਈ ਮੇਰੀ ਮਾਂ ਇੰਨੀ ਮਿਹਨਤ ਕਰਦੀ ਆ, ਉਹ ਸਾਰਾ ਦਿਨ ਫੈਕਟਰੀ ਵਿੱਚ ਕੰਮ ਕਰਦੀ ਆ ਤੇ ਮੈਨੂੰ ਕਿਸੇ ਵੀ ਕਿਸਮ ਦੀ ਕੋਈ ਮੁਸ਼ਕਲ ਨਾ ਆਵੇ, ਮੇਰਾ ਧਿਆਨ ਰੱਖਣ ਦੇ ਲਈ ਉਹ ਆਪ ਮੁਸ਼ਕਲ ਦੇ ਦਿਨ ਕੱਢ ਲੈਂਦੀ ਆ। ਮੈਨੂੰ ਇਹ ਸਭ ਤੋਂ ਬਹੁਤ ਸ਼ਰਮਿੰਦਗੀ ਮਹਿਸੂਸ ਹੁੰਦੀ ਆ। ਜੇ ਮੈਂ ਕਿਸੇ ਕਾਬਲ ਹੁੰਦਾ ਤਾਂ ਮੇਰੀ ਮਾਂ ਨੂੰ ਇੰਨੀ ਮਿਹਨਤ ਨਾ ਕਰਨੀ ਪੈਂਦੀ। ਮੈਂ ਸੋਚਿਆ ਸੀ ਕਿ ਜਿੱਦਾਂ ਹੀ ਮੇਰੇ ਪੇਪਰ ਹੋ ਜਾਣਗੇ, ਮੈਂ ਪੜ੍ਹਾਈ ਦੇ ਨਾਲ ਨਾਲ ਇੱਕ ਛੋਟਾ ਮੋਟਾ ਜਿਹਾ ਕੰਮ ਕਰ ਲਵਾਂਗਾ। ਮੰਮੀ ਨੂੰ ਕਹੂੰਗਾ ਕਿ ਹੁਣ ਤੂੰ ਆਰਾਮ ਕਰਿਆ ਕਰ, ਮੈਂ ਸਾਰੀਆਂ ਜ਼ਿੰਮੇਵਾਰੀਆਂ ਆਪ ਹੀ ਨਿਭਾਊਂਗਾ। ਮੈਂ ਆਪਣੀ ਮਾਂ ਨੂੰ ਕਦੋਂ ਤੱਕ ਇਹ ਸਭ ਕੁਝ ਕਰਦੇ ਦੇਖੂੰਗਾ? ਉਹ ਤਾਂ ਬਹੁਤ ਬਿਮਾਰ ਰਹਿੰਦੀ ਆ ਤੇ ਪਹਿਲਾਂ ਹੀ ਕਿੰਨੀ ਕਮਜ਼ੋਰ ਹੋ ਗਈ ਆ। ਉਹ ਤਾਂ ਆਪਣਾ ਬਿਲਕੁਲ ਵੀ ਧਿਆਨ ਨਹੀਂ ਰੱਖਦੀ ਸੀ। ਸੋਚਦੇ ਸੋਚਦੇ ਮੈਂ ਸੌਂ ਗਿਆ ਸੀ। ਅੱਧੀ ਰਾਤ ਨੂੰ ਜਦੋਂ ਮੇਰੀ ਅੱਖ ਖੁੱਲੀ ਤੇ ਉਹੀ ਕੁੜੀ ਦਾ ਚਿਹਰਾ ਮੇਰੀਆਂ ਅੱਖਾਂ ਦੇ ਸਾਹਮਣੇ ਫਿਰ ਆ ਗਿਆ। ਮੈਂ ਦੋਨੋਂ ਹੱਥ ਆਪਣੇ ਸਿਰ ਤੇ ਰੱਖ ਲਏ ਕਿ ਮੈਂ ਇਸ ਕੁੜੀ ਨੂੰ ਆਪਣੇ ਖਿਆਲਾਂ ਵਿੱਚੋਂ ਕਿੱਦਾਂ ਖਤਮ ਕਰਾਂ। ਉਹ ਕੁੜੀ ਤਾਂ ਬਹੁਤ ਜ਼ਿਆਦਾ ਫੈਸ਼ਨੇਬਲ ਸੀ ਤੇ ਬਹੁਤ ਹੀ ਅਮੀਰ ਖਾਨਦਾਨ ਦੀ ਲੱਗ ਰਹੀ ਸੀ। ਉਹ ਤਾਂ ਮੇਰੇ ਵਰਗੇ ਇਨਸਾਨ ਵੱਲ ਕਿਉਂ ਆ ਸਕਦੀ ਸੀ, ਜਦ ਕਿ ਮੇਰੇ ਵਿੱਚ ਤਾਂ ਇਦਾਂ ਦਾ ਕੁਝ ਵੀ ਖਾਸ ਨਹੀਂ ਸੀ। ਨਾ ਮੇਰੇ ਕੋਲ ਕੋਈ ਪੈਸਾ ਸੀ, ਨਾ ਉੱਚਾ ਕੱਦ ਤੇ ਨਾ ਹੀ ਕੋਈ ਪਰਸਨੈਲਿਟੀ ਸੀ। ਮੈਂ ਆਪਣੇ ਆਪ ਨੂੰ ਇਸ ਹਕੀਕਤ ਦੇ ਵਿੱਚ ਰੱਖ ਕੇ ਸੋਚਣ ਲੱਗਾ ਤੇ ਇਹ ਸੋਚਦੇ ਸੋਚਦੇ ਮੇਰਾ ਦਿਲ ਦੁਖੀ ਹੋ ਗਿਆ ਸੀ। ਮੈਂ ਸੋਚਿਆ ਕਿ ਮੈਂ ਕਿਸੇ ਕਾਬਲ ਬਣ ਜਾਵਾਂ ਤੇ ਇਸ ਤਰ੍ਹਾਂ ਦੀਆਂ ਕੁੜੀਆਂ ਨੂੰ ਆਪਣੇ ਆਪ ਹੀ ਹਾਸਲ ਕਰ ਲਵਾਂਗਾ। ਹੁਣ ਨੀਂਦ ਆਉਣ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਸੀ। ਮੈਂ ਆਪਣੇ ਆਪ ਨੂੰ ਪੜ੍ਹਾਈ ਵਿੱਚ ਲਾਉਣ ਦੇ ਲਈ ਮੈਂ ਰਸੋਈ ਵਿੱਚ ਆ ਗਿਆ ਤਾਂ ਕਿ ਮੈਂ ਇੱਕ ਕੱਪ ਕੌਫੀ ਦਾ ਪੀ ਕੇ ਮੈਂ ਆਪਣੇ ਦਿਮਾਗ ਨੂੰ ਫਰੈਸ਼ ਕਰ ਸਕਾਂ। ਮੈਂ ਕੌਫੀ ਬਣਾਉਂਦੇ ਹੋਏ ਮੈਨੂੰ ਇੱਕ ਖਿਆਲ ਆਇਆ ਕਿ ਇੱਕ ਵਾਰ ਮੰਮੀ ਨੂੰ ਜਾ ਕੇ ਦੇਖ ਲਵਾਂ, ਕਿਉਂਕਿ ਅੱਜ ਉਹਦੀ ਸਿਹਤ ਠੀਕ ਨਹੀਂ ਸੀ। ਕੱਲ੍ਹ ਉਹਨੂੰ ਬੁਖਾਰ ਸੀ ਤੇ ਇਸ ਵਕਤ ਮੇਰਾ ਕਿਸੇ ਨਾਲ ਗੱਲ ਕਰਨ ਨੂੰ ਦਿਲ ਵੀ ਕਰ ਰਿਹਾ ਸੀ। ਜੇ ਮੰਮੀ ਜਾਗ ਰਹੀ ਹੁੰਦੀ ਤਾਂ ਮੈਂ ਉਹਦੇ ਨਾਲ ਆਪਣੇ ਦਿਲ ਦਾ ਹਲਕ ਬੋਝ ਹਲਕਾ ਕਰ ਲੈਂਦਾ। ਜਦੋਂ ਮੈਂ ਮੰਮੀ ਦੇ ਕਮਰੇ ਵਿੱਚ ਗਿਆ ਤੇ ਇਹ ਦੇਖ ਕੇ ਤਾਂ ਮੈਂ ਹੈਰਾਨ ਹੀ ਹੋ ਹੀ ਹੋ ਗਿਆ, ਕਿਉਂਕਿ ਮੰਮੀ ਤਾਂ ਉੱਥੇ ਕਿਤੇ ਵੀ ਨਹੀਂ ਸੀ। ਮੈਂ ਪਰੇਸ਼ਾਨ ਹੋ ਗਿਆ ਕਿ ਉਹ ਇਸ ਵਕਤ ਕਿੱਥੇ ਜਾ ਸਕਦੀ ਆ। ਫਿਰ ਜਦੋਂ ਮੈਂ ਬਾਹਰ ਆਇਆ, ਇਹ ਦੇਖ ਕੇ ਮੇਰਾ ਮੂੰਹ ਹੀ ਖੁੱਲੇ ਰੱਖ ਖੁੱਲੇ ਦਾ ਖੁੱਲਾ ਰਹਿ ਗਿਆ। ਘਰ ਦਾ ਬਾਹਰਲਾ ਦਰਵਾਜ਼ਾ ਬਾਹਰੋਂ ਬੰਦ ਸੀ। ਇਹਦਾ ਮਤਲਬ ਕਿ ਮੰਮੀ ਘਰ ਦੇ ਬਾਹਰ ਗਈ ਸੀ ਤੇ ਘਰੋਂ ਬਾਹਰੋਂ ਹੀ ਜਿੰਦਾ ਲੱਗਾ ਹੋਇਆ ਸੀ। ਮੈਂ ਆਪਣੇ ਕਮਰੇ ਵਿੱਚ ਆ ਗਿਆ ਤੇ ਸੋਚਣ ਲੱਗਿਆ ਕਿ ਮੰਮੀ ਅੱਧੀ ਰਾਤ ਨੂੰ ਕਿੱਥੇ ਜਾ ਸਕਦੀ ਹੈ। ਮੈਂ ਉਹਦੇ ਬਾਰੇ ਕੁਝ ਗਲਤ ਨਹੀਂ ਸੋਚਣਾ ਚਾਹੁੰਦਾ ਸੀ, ਪਰ ਮੈਂ ਵੀ ਆਪਣੀ ਥਾਂ ਤੇ ਪਰੇਸ਼ਾਨ ਹੋ ਰਿਹਾ ਸੀ ਕਿ ਉਹ ਕਿਸੇ ਪਰੇਸ਼ਾਨੀ ਜਾਂ ਕਿਸੇ ਮੁਸੀਬਤ ਵਿੱਚ ਤਾਂ ਨਹੀਂ। ਕਾਫੀ ਦੇਰ ਤੱਕ ਮੈਂ ਜਾਗਦਾ ਰਿਹਾ, ਪਰ ਮੰਮੀ ਨਹੀਂ ਆਈ ਸੀ। ਫਿਰ ਜਦੋਂ ਮੈਂ ਸਵੇਰ ਨੂੰ ਉੱਠਿਆ ਤਾਂ ਮੰਮੀ ਮੇਰੇ ਲਈ ਰੋਟੀ ਬਣਾ ਰਹੀ ਸੀ। ਮੈਂ ਉਹਨੂੰ ਪੁੱਛਿਆ ਕਿ ਤੁਸੀਂ ਰਾਤ ਨੂੰ ਕਿੱਥੇ ਗਏ ਸੀ? ਤਾਂ ਉਹ ਇੱਕਦਮ ਹੀ ਪਰੇਸ਼ਾਨ ਹੋ ਗਈ ਤੇ ਕਹਿਣ ਲੱਗੀ, ਮੈਂ ਤਾਂ ਘਰੇ ਹੀ ਸੀ, ਮੈਂ ਆਪਣੇ ਕਮਰੇ ਵਿੱਚ ਸੁੱਤੀ ਪਈ ਸੀ। ਥੋੜ੍ਹੀ ਦੇਰ ਮੈਂ ਘੁੰਮਣ ਦੇ ਲਈ ਕੋਠੇ ਤੇ ਗਈ ਸੀ ਕਿਉਂਕਿ ਮੇਰਾ ਦਿਲ ਘਬਰਾ ਰਿਹਾ ਸੀ। ਹੋ ਸਕਦਾ ਉਦੋਂ ਹੀ ਤੂੰ ਮੈਨੂੰ ਦੇਖਿਆ ਹੋਵੇ। ਤਾਂ ਮੈਂ ਉਹਦੀ ਗੱਲ ਸੁਣ ਕੇ ਚੁੱਪ ਹੀ ਹੋ ਗਿਆ। ਜੇ ਦਰਵਾਜ਼ਾ ਰਾਤ ਨੂੰ ਬਾਹਰੋਂ ਬੰਦ ਨਾ ਹੁੰਦਾ ਤਾਂ ਮੈਂ ਵੀ ਇਹੀ ਸਮਝਦਾ, ਪਰ ਕਿ ਤੂੰ ਛੱਤ ਤੇ ਗਈ ਹੋਵੇਗੀ।
ਕਿ ਮੰਮੀ ਛੱਤ ਤੇ ਗਈ ਹੋਵੇਗੀ, ਪਰ ਉਹ ਤਾਂ ਪੂਰੇ ਘਰ ਵਿੱਚ ਕਿਤੇ ਵੀ ਨਹੀਂ ਸੀ। ਮੰਮੀ ਨੇ ਮੇਰੇ ਹੱਥ ਵਿੱਚ ਕਾਫੀ ਪੈਸੇ ਦਿੱਤੇ ਤੇ ਕਹਿਣ ਲੱਗੀ ਕਿ ਤੂੰ ਕਿੰਨਾ ਕਮਜ਼ੋਰ ਹੋ ਗਿਆ, ਲੱਗਦਾ ਤੂੰ ਆਪਣੇ ਕਾਲਜ ਵਿੱਚ ਕੁਝ ਵੀ ਨਹੀਂ ਖਾਂਦਾ, ਇਹ ਪੈਸੇ ਲੈ, ਤੇਰੇ ਕੰਮ ਆਉਣਗੇ। ਪੈਸੇ ਦੇਖ ਕੇ ਤਾਂ ਮੈਂ ਹੈਰਾਨ ਹੀ ਰਹਿ ਗਿਆ ਕਿ ਮੰਮੀ ਦੇ ਕੋਲ ਇੰਨੇ ਪੈਸੇ ਕਿੱਥੋਂ ਆਏ। ਮੰਮੀ ਦੇ ਕੋਲ ਤਾਂ ਸਿਰਫ ਜ਼ਰੂਰਤ ਦੇ ਹੀ ਪੈਸੇ ਹੁੰਦੇ ਸੀ, ਇਹ ਪੈਸੇ ਇੰਨੇ ਕਿੱਥੋਂ ਆ ਗਏ? ਜਦੋਂ ਇਹੀ ਗੱਲ ਮੈਂ ਉਹਨੂੰ ਪੁੱਛੀ ਤਾਂ ਕਹਿਣ ਲੱਗੀ ਕਿ ਮੈਂ ਆਪਣੇ ਬਚਤ ਤੋਂ ਇਹ ਪੈਸੇ ਬਚਾ ਕੇ ਰੱਖੇ ਆ, ਤੇਰੇ ਲਈ ਹੀ ਤਾਂ ਮੈਂ ਇੰਨੀ ਮਿਹਨਤ ਕਰਦੀ ਹਾਂ, ਤੂੰ ਇੰਨਾ ਕਮਜ਼ੋਰ ਹੋ ਗਿਆ, ਬਸ ਤੂੰ ਆਪਣੀ ਸਿਹਤ ਦਾ ਧਿਆਨ ਰੱਖਿਆ ਕਰ। ਮੈਂ ਮਾਂ ਦੇ ਬਾਰੇ ਕੁਝ ਵੀ ਗਲਤ ਸੋਚਣਾ ਨਹੀਂ ਚਾਹੁੰਦਾ ਸੀ, ਪਰ ਰਾਤ ਨੂੰ ਉਹਦਾ ਘਰੋਂ ਬਾਹਰ ਤੇ ਮੇਰੇ ਹੱਥ ਵਿੱਚ ਇੰਨੇ ਪੈਸੇ ਦੇਣਾ, ਇਹ ਗੱਲ ਮੈਨੂੰ ਪਰੇਸ਼ਾਨ ਕਰ ਰਹੀ ਸੀ। ਫਿਰ ਵੀ ਮੈਂ ਕੋਈ ਗੱਲ ਕੀਤੇ ਬਿਨਾਂ ਹੀ ਪੈਸੇ ਰੱਖ ਲਏ ਸੀ। ਕਾਲਜ ਵਿੱਚ ਜਦੋਂ ਮੈਂ ਆਇਆ ਤਾਂ ਅੱਜ ਵੀ ਉਹ ਕੁੜੀ ਮੇਰੇ ਨਾਲ ਹੀ ਆ ਕੇ ਬੈਠੀ ਸੀ। ਉਹਦਾ ਨਾਮ ਜੱਸੀ ਸੀ। ਉਹ ਆਪਣੇ ਨਾਮ ਦੀ ਤਰ੍ਹਾਂ ਬਹੁਤ ਸੋਹਣੀ ਸੀ। ਉਹਨੂੰ ਦੇਖ ਕੇ ਮੈਂ ਮੰਮੀ ਦੀ ਗੱਲ ਨੂੰ ਭੁੱਲ ਹੀ ਗਿਆ ਸੀ। ਅੱਜ ਉਹ ਮੇਰੇ ਨਾਲ ਬਹੁਤ ਹੱਸ-ਹੱਸ ਕੇ ਗੱਲਾਂ ਕਰ ਰਹੀ ਸੀ ਤਾਂ ਮੈਨੂੰ ਇਹ ਅੰਦਾਜ਼ਾ ਹੋ ਗਿਆ ਸੀ ਕਿ ਕੁੜੀ ਬਹੁਤ ਹੀ ਚੰਗੀ ਆ। ਦੇਖਣ ਨੂੰ ਜਿੰਨੀ ਕੁ ਹੰਕਾਰੀ ਨਜ਼ਰ ਆਉਂਦੀ ਸੀ, ਉਹੋ ਜਿਹੀ ਬਿਲਕੁਲ ਵੀ ਨਹੀਂ ਆ। ਅਮੀਰ ਘਰ ਦੀ ਧੀ ਸੀ, ਪਰ ਇਸ ਗੱਲ ਦਾ ਉਹਦੇ ਵਿੱਚ ਬਿਲਕੁਲ ਵੀ ਘਮੰਡ ਨਹੀਂ ਸੀ। ਅੱਜ ਉਹਦੇ ਨਾਲ ਮੈਂ ਬਹੁਤ ਸਮਾਂ ਗੁਜ਼ਾਰਿਆ ਸੀ। ਕਲਾਸ ਦੇ ਮੁੰਡੇ ਮੈਨੂੰ ਹੈਰਾਨੀ ਨਾਲ ਦੇਖ ਰਹੇ ਸੀ। ਅੱਜ ਤੱਕ ਮੈਂ ਕਦੀ ਵੀ ਕਿਸੇ ਕੁੜੀ ਵਿੱਚ ਦਿਲਚਸਪੀ ਨਹੀਂ ਰੱਖੀ ਸੀ ਤੇ ਪਰ ਇਹ ਕੁੜੀ ਜਿਹਦੇ ਤੇ ਸਾਰਿਆਂ ਦੀ ਨਜ਼ਰ ਸੀ, ਸਾਰੇ ਲੋਕ ਹੀ ਉਹਦੇ ਨਾਲ ਗੱਲ ਕਰਨ ਦੇ ਬਹਾਨੇ ਲੱਭ ਰਹੇ ਸੀ। ਜਦੋਂ ਉਹਨਾਂ ਸਾਰਿਆਂ ਨੂੰ ਛੱਡ ਕੇ ਉਹਨੇ ਮੇਰੇ ਨਾਲ ਦੋਸਤੀ ਕਰ ਲਈ ਤਾਂ ਇਹ ਗੱਲ ਉਹਨਾਂ ਕੋਲੋਂ ਬਰਦਾਸ਼ਤ ਨਹੀਂ ਹੋ ਰਹੀ ਸੀ। ਪਰ ਮੈਂ ਸਭ ਕੁਝ ਨਜ਼ਰ ਅੰਦਾਜ਼ ਕਰਦੇ ਹੋਏ ਸਿਰਫ ਜੱਸੀ ਦੇ ਬਾਰੇ ਹੀ ਸੋਚੀ ਜਾ ਰਿਹਾ ਸੀ। ਅੱਜ ਦਾ ਦਿਨ ਵੀ ਮੇਰਾ ਇੱਦਾਂ ਦੇ ਹੀ ਲੰਘ ਗਿਆ ਸੀ। ਉਸ ਦਿਨ ਵੀ ਮੈਂ ਕੋਈ ਵੀ ਪੜ੍ਹਾਈ ਨਹੀਂ ਕੀਤੀ ਸੀ। ਸ਼ਾਮ ਨੂੰ ਜਦੋਂ ਮੈਂ ਘਰ ਆਇਆ ਤੇ ਮੈਂ ਸੋਚਣ ਲੱਗ ਪਿਆ ਕਿ ਜੇ ਇਹ ਸਭ ਚੱਲਦਾ ਰਿਹਾ ਤਾਂ ਮੈਂ ਕਦੇ ਵੀ ਆਪਣੀ ਮੰਮੀ ਪਾਪਾ ਦੇ ਲਈ ਦੇਖੇ ਸੁਪਨਿਆਂ ਨੂੰ ਪੂਰਾ ਨਹੀਂ ਕਰ ਸਕੂੰਗਾ। ਇਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਮੈਂ ਬਹੁਤ ਪੜ੍ਹਦਾ ਸੀ। ਮੈਨੂੰ ਪਤਾ ਸੀ ਕਿ ਮਿਹਨਤ ਕੀਤੇ ਬਿਨਾਂ ਇਨਸਾਨ ਕਦੇ ਵੀ ਕੁਝ ਨਹੀਂ ਕਰ ਸਕਦਾ। ਬਚਪਨ ਵਿੱਚ ਮੇਰੇ ਪਾਪਾ ਨੇ ਮੈਨੂੰ ਇਹੀ ਗੱਲ ਸਿਖਾਈ ਸੀ। ਅੱਜ ਦੀ ਰਾਤ ਨੂੰ ਵੀ ਦੇਰ ਤੱਕ ਮੈਂ ਜੱਸੀ ਦੇ ਬਾਰੇ ਹੀ ਸੋਚਦਾ ਰਿਹਾ। ਅੱਧੀ ਰਾਤ ਦਾ ਸਮਾਂ ਸੀ। ਮੈਨੂੰ ਬਾਹਰੋਂ ਦਰਵਾਜ਼ਾ ਖੜਕਣ ਦੀ ਆਵਾਜ਼ ਆਈ। ਆਵਾਜ਼ ਸੁਣ ਕੇ ਮੈਂ ਹੈਰਾਨ ਰਹਿ ਗਿਆ ਕਿ ਸਾਡੇ ਘਰ ਦੇ ਦਰਵਾਜ਼ੇ ਤੇ ਇਸ ਸਮੇਂ ਕੌਣ ਆਇਆ ਹੋਊਗਾ। ਸਾਡੇ ਮੁਹੱਲੇ ਦੇ ਆਂਢ ਗੁਆਂਢ ਇਲਾਕਿਆਂ ਵਿੱਚ ਇਹਨਾਂ ਦਿਨਾਂ ਵਿੱਚ ਚੋਰੀ ਦੀਆਂ ਬਹੁਤ ਘਟਨਾਵਾਂ ਹੋ ਰਹੀਆਂ ਸੀ। ਇਹ ਗੱਲ ਸੋਚਦੇ ਸੀ ਸੋ ਇਹ ਗੱਲ ਹਜੇ ਮੈਂ ਸੋਚੀ ਹੀ ਸੀ ਕਿ ਮੈਂ ਘਰੋਂ ਬਾਹਰ ਆ ਗਿਆ। ਇੱਥੇ ਕੋਈ ਵੀ ਨਜ਼ਰ ਨਹੀਂ ਆ ਰਿਹਾ ਸੀ। ਜਦੋਂ ਮੈਂ ਪੂਰੇ ਘਰ ਵਿੱਚ ਘੁੰਮ ਕੇ ਦੇਖ ਲਿਆ ਸੀ ਤਾਂ ਘਰ ਵਿੱਚ ਕੋਈ ਵੀ ਨਹੀਂ ਸੀ। ਮੰਮੀ ਨੂੰ ਦੇਖਣ ਜਦੋਂ ਮੈਂ ਉਹਦੇ ਕਮਰੇ ਵਿੱਚ ਗਿਆ ਤਾਂ ਉਹ ਉੱਥੇ ਵੀ ਨਹੀਂ ਸੀ। ਮੈਂ ਬਾਥਰੂਮ ਵਿੱਚ, ਛੱਤ ਤੇ, ਸਾਰੇ ਥਾਵਾਂ ਤੇ ਦੇਖ ਲਿਆ। ਜਦੋਂ ਦਰਵਾਜ਼ੇ ਵੱਲ ਦੇਖਿਆ ਤਾਂ ਬਾਹਰੋਂ ਦਰਵਾਜ਼ਾ ਬੰਦ ਸੀ। ਇਹਦਾ ਮਤਲਬ ਮੰਮੀ ਅੱਜ ਵੀ ਰਾਤ ਨੂੰ ਕਿਤੇ ਚਲੀ ਗਈ ਸੀ। ਪਰ ਸਵਾਲ ਇਹੀ ਸੀ ਕਿ ਉਹ ਰਾਤ ਨੂੰ ਕਿੱਥੇ ਜਾਂਦੀ ਸੀ ਤੇ ਕਿਉਂ ਜਾਂਦੀ ਸੀ।
ਕਿ ਮੰਮੀ ਕੋਈ ਗਲਤ ਕੰਮ ਕਰ ਰਹੀ ਸੀ। ਇਹ ਸੋਚ ਕੇ ਮੈਨੂੰ ਗੁੱਸਾ ਆਉਣ ਲੱਗ ਪਿਆ ਸੀ। ਮੈਂ ਆਪਣੇ ਕਮਰੇ ਵਿੱਚ ਆ ਕੇ ਇਹ ਸੋਚਣ ਲੱਗ ਪਿਆ ਸੀ ਕਿ ਮੰਮੀ ਇੱਦਾਂ ਦਾ ਕਿਹੜਾ ਕੰਮ ਕਰਦੀ ਆ ਕਿ ਪਾਪਾ ਨੇ ਉਹਦੇ ਨਾਲ ਕਦੇ ਪਿਆਰ ਨਹੀਂ ਕੀਤਾ ਸੀ, ਉਹਦਾ ਕਦੇ ਧਿਆਨ ਨਹੀਂ ਰੱਖਿਆ ਸੀ। ਮੈਂ ਕਦੇ ਵੀ ਪਾਪਾ ਨੂੰ ਮੰਮੀ ਦੇ ਨਾਲ ਚੰਗੇ ਤਰੀਕੇ ਨਾਲ ਗੱਲ ਕਰਦੇ ਨਹੀਂ ਦੇਖਿਆ ਸੀ, ਪਰ ਮੰਮੀ ਕਿਸ ਰਸਤੇ ਤੇ ਚੱਲ ਪਈ ਸੀ, ਮੈਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦਾ ਸੀ। ਗੁੱਸੇ ਨਾਲ ਮੇਰਾ ਦਿਮਾਗ ਖਰਾਬ ਹੋ ਗਿਆ ਸੀ। ਕਾਫੀ ਦੇਰ ਤੱਕ ਇੰਤਜ਼ਾਰ ਕਰਦਾ ਰਿਹਾ, ਪਰ ਮੰਮੀ ਘਰ ਨਹੀਂ ਆਈ ਸੀ। ਫਿਰ ਮੈਂ ਸੌਂ ਗਿਆ। ਸਵੇਰੇ ਉੱਠਿਆ ਤਾਂ ਮੈਨੂੰ ਬਹੁਤ ਜ਼ਿਆਦਾ ਗੁੱਸਾ ਆ ਰਿਹਾ ਸੀ। ਮੰਮੀ ਨੂੰ ਜਦੋਂ ਮੈਂ ਪੁੱਛਿਆ ਤੇ ਕਹਿਣ ਲੱਗੀ ਕਿ ਉਹ ਅੱਜ ਵੀ ਘਰੇ ਹੀ ਸੀ, ਉਹ ਬਾਥਰੂਮ ਵਿੱਚ ਸੀ, ਉਹ ਤਾਂ ਕਿਤੇ ਵੀ ਨਹੀਂ ਗਈ ਸੀ। ਇਹ ਕਹਿੰਦੇ ਕਹਿੰਦੇ ਮੰਮੀ ਵੀ ਥੋੜ੍ਹੀ ਮੈਨੂੰ ਪਰੇਸ਼ਾਨ ਜਿਹੀ ਨਜ਼ਰ ਆਈ, ਪਰ ਉਸ ਵਕਤ ਉਹਨੇ ਆਪਣੇ ਚਿਹਰੇ ਨੂੰ ਵੀ ਛੁਪਾ ਲਿਆ ਸੀ। ਉਹਨੇ ਕੁਝ ਵੀ ਜ਼ਾਹਰ ਨਹੀਂ ਕਰਨਾ ਚਾਹੁੰਦੀ ਸੀ। ਮੈਂ ਆਪਣੇ ਅੱਖੀਂ ਦੇਖਣਾ ਚਾਹੁੰਦਾ ਸੀ ਕਿ ਮੰਮੀ ਕਿੱਥੇ ਜਾਂਦੀ ਆ ਤੇ ਉਹ ਕੀ ਕਰਦੀ ਆ। ਦੂਸਰੇ ਪਾਸੇ ਮੈਂ ਕਾਲਜ ਵਿੱਚ ਆਪਣੇ ਦੋਸਤਾਂ ਤੇ ਉਹਨਾਂ ਮੁੰਡਿਆਂ ਤੋਂ ਬਹੁਤ ਤੰਗ ਸੀ ਜੋ ਜੱਸੀ ਦੇ ਦਿਲ ਵਿੱਚ ਆਪਣਾ ਪਿਆਰ ਪੈਦਾ ਕਰਨਾ ਚਾਹੁੰਦੇ ਸੀ, ਪਰ ਜੱਸੀ ਉਹਨਾਂ ਵੱਲ ਦੇਖਦੀ ਤੱਕ ਵੀ ਨਹੀਂ ਸੀ। ਉਹ ਇਸ ਗੱਲ ਦਾ ਮੇਰੇ ਕੋਲੋਂ ਬਦਲਾ ਲੈਣਾ ਚਾਹੁੰਦੇ ਸੀ। ਗੱਲ-ਗੱਲ ਤੇ ਉਹ ਮੈਨੂੰ ਤੰਗ ਕਰਦੇ, ਮੇਰੀਆਂ ਝੂਠੀਆਂ ਸ਼ਿਕਾਇਤਾਂ ਲਾਉਂਦੇ ਸੀ। ਇੱਕ ਦਿਨ ਇੱਕ ਮੁੰਡੇ ਨੇ ਮੇਰੇ ਤੇ ਚੋਰੀ ਦਾ ਇਲਜ਼ਾਮ ਲਾ ਦਿੱਤਾ। ਉਸ ਵਕਤ ਮੇਰੇ ਬੈਗ ਵਿੱਚ ਮੇਰੇ ਮੰਮੀ ਦੇ ਦਿੱਤੇ ਹੋਏ ਪੈਸੇ ਸੀ। ਜਦੋਂ ਉਹ ਮੁੰਡਾ ਰੌਲਾ ਪਾਉਣ ਲੱਗਾ ਕਿ ਮੈਂ ਉਹਦੇ ਪੈਸੇ ਚੋਰੀ ਕੀਤੇ ਆ, ਮੈਨੂੰ ਬਹੁਤ ਜ਼ਿਆਦਾ ਸ਼ਰਮਿੰਦਗੀ ਮਹਿਸੂਸ ਹੋਈ ਸੀ। ਉਹ ਕਹਿਣ ਲੱਗਾ ਕਿ ਇਹਦੇ ਕੋਲ ਤਾਂ ਲੋੜ ਨਾਲੋਂ ਜ਼ਿਆਦਾ ਪੈਸੇ ਕਦੇ ਵੀ ਨਹੀਂ ਹੁੰਦੇ, ਇਸ ਵਕਤ ਇਹਦੇ ਕੋਲ ਇੰਨੇ ਪੈਸੇ ਕਿੱਥੋਂ ਆ ਗਏ? ਇਹ ਪੈਸੇ ਮੇਰੇ ਆ ਤੇ ਇਹਨੇ ਹੀ ਚੋਰੀ ਕੀਤੇ ਆ। ਇਹ ਸਭ ਉਹਨਾਂ ਨੇ ਮੈਨੂੰ ਜੱਸੀ ਦੀਆਂ ਨਜ਼ਰਾਂ ਵਿੱਚ ਨੀਵਾਂ ਦਿਖਾਉਣ ਲਈ ਹੀ ਕੀਤਾ ਸੀ। ਜੱਸੀ ਕਹਿਣ ਲੱਗੀ ਕਿ ਇਹ ਬਹੁਤ ਚੰਗਾ ਮੁੰਡਾ, ਮੇਰਾ ਬੈਗ ਤਾਂ ਹਰ ਵਕਤ ਇਹਦੇ ਕੋਲ ਹੀ ਰਹਿੰਦਾ, ਇੰਨੇ ਸਾਰੇ ਪੈਸੇ ਵੀ ਹੁੰਦੇ ਆ, ਅੱਜ ਤੱਕ ਇਹਨੇ ਕਦੀ ਵੀ ਚੋਰੀ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਤੁਹਾਨੂੰ ਕੋਈ ਗਲਤਫਹਿਮੀ ਹੋਈ ਆ, ਤੁਸੀਂ ਬਿਨਾਂ ਵਜ੍ਹਾ ਹੀ ਇਹਦੇ ਤੇ ਇਲਜ਼ਾਮ ਲਾ ਰਹੇ ਹੋ। ਫਿਰ ਬਾਕੀ ਮੁੰਡਿਆਂ ਨੇ ਵੀ ਜਦੋਂ ਮੇਰੇ ਹੱਕ ਵਿੱਚ ਗਵਾਹੀ ਦਿੱਤੀ ਤਾਂ ਉਹ ਮੁੰਡਾ ਫਿਰ ਚੁੱਪ ਹੋ ਗਿਆ, ਪਰ ਉਹ ਪਤਾ ਨਹੀਂ ਕਿਉਂ ਮੈਨੂੰ ਆਪਣਾ ਦੁਸ਼ਮਣ ਸਮਝਣ ਲੱਗ ਪਿਆ ਸੀ। ਉਹਨਾਂ ਦੀ ਵਜ੍ਹਾ ਕਰਕੇ ਮੈਨੂੰ ਪੜ੍ਹਾਈ ਵਿੱਚ ਵੀ ਮੁਸ਼ਕਲ ਹੋ ਰਹੀ ਸੀ। ਉੱਪਰੋਂ ਜੱਸੀ ਵੀ ਹਰ ਵਕਤ ਮੇਰੇ ਖਿਆਲਾਂ ਵਿੱਚ ਹੀ ਰਹਿੰਦੀ ਸੀ। ਮੰਮੀ ਦੀ ਵਜ੍ਹਾ ਦੇ ਨਾਲ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਿਹਾ ਸੀ, ਪਰ ਉਹ ਦੋ ਤਿੰਨ ਦਿਨ ਘਰ ਹੀ ਸੀ, ਉਹ ਘਰੋਂ ਬਾਹਰ ਕਿਤੇ ਵੀ ਨਹੀਂ ਗਈ ਸੀ। ਮੈਂ ਵੀ ਇਹ ਦੇਖ ਕੇ ਖੁਸ਼ ਸੀ, ਪਰ ਕੁਝ ਦਿਨਾਂ ਬਾਅਦ ਫਿਰ ਉਹੀ ਸਭ ਕੁਝ ਸ਼ੁਰੂ ਹੋ ਗਿਆ। ਮੇਰਾ ਤਾਂ ਦਿਮਾਗ ਫਟਣ ਲੱਗ ਪਿਆ ਸੀ। ਮੈਂ ਰਾਤ ਨੂੰ ਜਾਗ ਰਿਹਾ ਸੀ। ਜਦੋਂ ਮੰਮੀ ਘਰੋਂ ਬਾਹਰ ਗਈ ਤਾਂ ਮੈਂ ਵੀ ਉਹਦੇ ਪਿੱਛੇ ਹੀ ਜਾਊਂਗਾ। ਕਾਫੀ ਰਾਤ ਹੋ ਗਈ ਸੀ। ਫਿਰ ਮੈਨੂੰ ਦਰਵਾਜ਼ੇ ਤੇ ਕਿਸੇ ਦੀ ਆਵਾਜ਼ ਆਈ ਤਾਂ ਮੈਂ ਫਟਾਫਟ ਕਮਰੇ ਵਿੱਚੋਂ ਬਾਹਰ ਨਿਕਲਿਆ। ਪਿਛਲੇ ਦਰਵਾਜ਼ੇ ਵਿੱਚ ਕਾਹਲੀ ਕਾਹਲੀ ਪੈਰ ਪੁੱਟਦਾ ਹੋਇਆ ਆਪਣੀ ਗਲੀ ਵਿੱਚ ਚਲਾ ਗਿਆ। ਮੰਮੀ ਮੈਨੂੰ ਗਲੀ ਵਿੱਚ ਜਾਂਦੀ ਦਿਸੀ ਤਾਂ ਮੈਂ ਉਹਦਾ ਪਿੱਛਾ ਕਰਨ ਲੱਗ ਪਿਆ ਸੀ। ਮੈਂ ਆਪਣੇ ਆਪ ਨੂੰ ਹਨੇਰੇ ਵਿੱਚ ਲੁਕੋ ਕੇ ਉਹਦਾ ਪਿੱਛਾ ਕਰ ਰਿਹਾ ਸੀ ਤਾਂ ਕਿ ਉਹਦੀ ਨਜ਼ਰ ਕਿਤੇ ਮੇਰੇ ਤੇ ਨਾ ਪਵੇ।
ਮੈਂ ਆਸਾਨੀ ਦੇ ਨਾਲ ਉਹਦੇ ਤੱਕ ਪਹੁੰਚ ਜਾਵਾਂ, ਪਰ ਜਾਂਦੇ ਜਾਂਦੇ ਕਾਫੀ ਦੂਰ ਜਾ ਚੁੱਕਾ ਸੀ। ਸੋਚ ਰਿਹਾ ਸੀ ਕਿ ਜੇ ਮੈਨੂੰ ਕੁਝ ਇੱਦਾਂ ਦਾ ਦੇਖਣ ਨੂੰ ਮਿਲਿਆ ਜਿਹਦੇ ਨਾਲ ਮੈਨੂੰ ਆਪਣੀ ਮੰਮੀ ਤੋਂ ਨਫ਼ਰਤ ਹੋਣ ਲੱਗ ਪਵੇ, ਤਾਂ ਮੈਂ ਕੀ ਕਰੂੰਗਾ? ਕਿ ਮੰਮੀ ਨੂੰ ਛੱਡ ਕੇ ਚਲਾ ਜਾਊਂਗਾ, ਉਹਨੂੰ ਸਮਝਾਊਂਗਾ ਕਿ ਉਹ ਕੰਮ ਨਾ ਕਰੇ, ਤੇ ਉਸ ਵਕਤ ਕੀ ਫੈਸਲਾ ਕਰਨਾ ਸੀ। ਮੰਮੀ ਜਾਂਦੇ ਜਾਂਦੇ ਇੱਕ ਘਰ ਵਿੱਚ, ਜਿਸ ਘਰ ਦਾ ਕੰਮ ਹਜੇ ਚੱਲ ਰਿਹਾ ਸੀ, ਤੇ ਮੰਮੀ ਬਿਲਡਿੰਗ ਵਿੱਚ ਉਸ ਉਸ ਬਿਲਡਿੰਗ ਵਿੱਚ ਕੀ ਕਰ ਰਹੀ ਸੀ, ਉਸੇ ਕਮਰੇ ਵਿੱਚ ਗਈ ਸੀ। ਤਾਂ ਮੈਂ ਵੀ ਹਜੇ ਚੋਰੀ ਚੋਰੀ ਹੀ ਉੱਥੇ ਥੋੜ੍ਹੀ ਦੇਰ ਬਾਅਦ ਜਦੋਂ ਪਹੁੰਚਿਆ ਤਾਂ ਜਿੱਥੇ ਮੰਮੀ ਗਈ ਸੀ, ਇਹ ਦੇਖ ਕੇ ਤਾਂ ਮੈਂ ਹੈਰਾਨ ਹੀ ਹੋ ਗਿਆ। ਜਦੋਂ ਮੈਂ ਅੱਖਾਂ ਖੋਲ੍ਹੀਆਂ ਤਾਂ ਮੰਮੀ ਪਾਪਾ ਆਪਸ ਵਿੱਚ ਲੜਾਈ ਕਰ ਰਹੇ ਸੀ। ਉਹਨਾਂ ਦੋਨਾਂ ਦੀ ਆਪਸ ਵਿੱਚ ਬਿਲਕੁਲ ਵੀ ਨਹੀਂ ਬਣਦੀ ਸੀ। ਮੰਮੀ ਤਾਂ ਬਹੁਤ ਚੰਗੀ ਸੀ, ਪਾਪਾ ਦਾ ਖਿਆਲ ਵੀ ਰੱਖਦੀ ਸੀ, ਹਰ ਗੱਲ ਉਹਦੀ ਮੰਨਦੀ ਸੀ, ਪਰ ਪਤਾ ਨਹੀਂ ਕਿਉਂ ਪਾਪਾ ਉਹਦੇ ਨਾਲ ਇੱਦਾਂ ਦਾ ਸਲੂਕ ਕਰਦੇ ਸੀ। ਪਾਪਾ ਜਦੋਂ ਵੀ ਘਰ ਆਉਂਦੇ ਤਾਂ ਘਰ ਵਿੱਚ ਸਾਰੇ ਪਾਸੇ ਚੈੱਕ ਕਰਦੇ ਸੀ। ਉਹ ਬੈੱਡ ਦੇ ਥੱਲੇ, ਅਲਮਾਰੀ ਦੇ ਪਿੱਛੇ, ਪਰਦਿਆਂ ਨੂੰ ਚੁੱਕ ਕੇ ਦੇਖਦੇ ਸੀ ਕਿ ਉੱਥੇ ਕੋਈ ਹੈ ਤਾਂ ਨਹੀਂ। ਜਦੋਂ ਮੈਂ ਵੱਡਾ ਹੋ ਰਿਹਾ ਸੀ ਤਾਂ ਮੈਨੂੰ ਪਾਪਾ ਦੀ ਇਸ ਹਰਕਤ ਦੀ ਸਮਝ ਨਹੀਂ ਆਉਂਦੀ ਸੀ। ਮੈਨੂੰ ਹਰ ਗੱਲ ਤੇ ਹਰ ਗੱਲ ਤੇ ਮੰਮੀ ਨੂੰ ਕੁੱਟਦੇ ਸੀ, ਉਹਦੇ ਨਾਲ ਬਦਤਮੀਜ਼ੀ ਕਰਦੇ ਸੀ। ਜਦੋਂ ਮੈਂ ਮੰਮੀ ਨੂੰ ਇਹਦੀ ਵਜ੍ਹਾ ਪੁੱਛਦਾ ਤਾਂ ਉਹ ਰੋ ਪੈਂਦੀ ਤੇ ਮੈਨੂੰ ਕਹਿੰਦੀ ਕਿ ਤੇਰੇ ਪਾਪਾ ਸ਼ੱਕ ਕਰਦੇ ਆ, ਪਤਾ ਨਹੀਂ ਕਿਉਂ ਇੱਦਾਂ ਉਹਨਾਂ ਨੂੰ ਲੱਗਦਾ ਕਿ ਮੈਂ ਉਹਨਾਂ ਦੀ ਗੈਰ ਮੌਜੂਦਗੀ ਵਿੱਚ ਘਰ ਵਿੱਚ ਮੈਂ ਕਿਸੇ ਨੂੰ ਬੁਲਾਉਣੀ ਆ, ਮੈਂ ਉਹਨੂੰ ਧੋਖਾ ਦੇ ਰਹੀ ਆ, ਉਹਦੇ ਨਾਲ ਬੇਵਫਾਈ ਕਰ ਰਹੀ ਆ। ਮੈਨੂੰ ਪਤਾ ਕਿ ਮੇਰੀ ਮੰਮੀ ਇੱਦਾਂ ਦੀ ਨਹੀਂ ਆ, ਉਹ ਇੱਦਾਂ ਕਦੀ ਵੀ ਨਹੀਂ ਕਰ ਸਕਦੀ, ਤੇ ਕੋਈ ਗਲਤ ਸ਼ੱਕ ਹੋ ਰਿਹਾ ਸੀ ਉਹਨਾਂ ਨੂੰ। ਤੇ ਮੰਮੀ ਨੂੰ ਮੈਂ ਅਕਸਰ ਹੀ ਫੋਨ ਤੇ ਰੋਂਦੇ ਹੋਏ ਦੇਖਦਾ ਸੀ। ਉਹ ਕਿਸੇ ਦੇ ਨਾਲ ਗੱਲ ਕਰਦੀ ਸੀ ਤੇ ਪਾਪਾ ਦੀ ਸ਼ਿਕਾਇਤ ਵੀ ਲਗਾਉਂਦੀ ਸੀ। ਜਦੋਂ ਮੈਂ ਉਹਨਾਂ ਦੇ ਕੋਲੋਂ ਪੁੱਛਦਾ ਤੇ ਤੇ ਤੁਸੀਂ ਕਿਹਦੇ ਨਾਲ ਗੱਲ ਕਰ ਰਹੇ ਸੀ, ਤਾਂ ਉਹ ਰੋਂਦੀ ਹੀ ਰੋਂਦੀ ਕਹਿ ਦਿੰਦੀ ਕਿ ਮੈਂ ਤਾਂ ਆਪਣੀ ਸਹੇਲੀ ਦੇ ਨਾਲ ਗੱਲ ਕਰਦੀ ਹਾਂ। ਪਰ ਮੈਨੂੰ ਇਹ ਗੱਲ ਬਹੁਤ ਮਾੜੀ ਲੱਗਦੀ ਸੀ ਕਿ ਉਹ ਪਾਪਾ ਦੇ ਬਾਰੇ ਆਪਣੀ ਸਹੇਲੀ ਨੂੰ ਦੱਸਦੀ ਸੀ। ਪਾਪਾ ਰੋਜ਼-ਰੋਜ਼ ਉਹਦੇ ਤੇ ਹੱਥ ਚੁੱਕਣ ਲੱਗ ਪਏ ਸੀ। ਇਹ ਸਭ ਕੁਝ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੁੰਦਾ ਸੀ। ਉਸ ਦਿਨ ਜਦੋਂ ਪਾਪਾ ਨੇ ਮੰਮੀ ਨੂੰ ਮਾਰਿਆ ਤਾਂ ਉਹਦੇ ਨੱਕ ਤੇ ਮੂੰਹ ਵਿੱਚੋਂ ਖੂਨ ਨਿਕਲਣ ਲੱਗ ਪਿਆ ਸੀ। ਮੈਂ ਪਾਪਾ ਨੂੰ ਗੁੱਸੇ ਨਾਲ ਕਿਹਾ ਕਿ ਅੱਜ ਤੋਂ ਬਾਅਦ ਤੁਸੀਂ ਮੇਰੀ ਮੰਮੀ ਨੂੰ ਹੱਥ ਨਹੀਂ ਲਾਓਗੇ, ਤੁਸੀਂ ਉਹਨਾਂ ਦੇ ਨਾਲ ਜਾਨਵਰਾਂ ਵਰਗਾ ਸਲੂਕ ਕਿਉਂ ਕਰਦੇ ਹੋ? ਤਾਂ ਉਹ ਗੁੱਸੇ ਵਿੱਚ ਕਹਿਣ ਲੱਗਾ ਕਿ ਇਹ ਗੈਰ ਮਰਦਾਂ ਦੇ ਨਾਲ ਸੰਬੰਧ ਬਣਾਉਂਦੀ ਆ, ਇਹ ਦੂਸਰਿਆਂ ਦੇ ਘਰਾਂ ਵਿੱਚ ਵੀ ਆਉਂਦੀ ਜਾਂਦੀ ਰਹਿੰਦੀ ਆ, ਪਤਾ ਨਹੀਂ ਕਿਉਂ ਇਹ ਕਿਸ ਹੋਰਾਂ ਦੇ ਨਾਲ ਉਹ ਗੱਲਾਂ ਕਰਦੀ ਆ ਜੋ ਮੇਰੇ ਹੁੰਦੇ ਹੋਏ, ਮੈਂ ਪਤਾ ਨਹੀਂ ਕਿਉਂ ਇਹਦੀ ਕੀ ਜ਼ਰੂਰਤ ਆ ਜੋ ਮੇਰੇ ਤੋਂ ਨਹੀਂ ਪੂਰੀ ਹੁੰਦੀ। ਮੈਂ ਵੀ ਦੋਨਾਂ ਹੱਥਾਂ ਦੇ ਨਾਲ ਸਿਰ ਫੜ ਲਿਆ। ਪਾਪਾ ਦੇ ਸ਼ੱਕ ਦਾ ਕੋਈ ਇਲਾਜ ਨਹੀਂ ਸੀ। ਇਹੀ ਸਭ ਕੁਝ ਦੇਖਦੇ ਦੇਖਦੇ ਤੇ ਮੈਂ ਵੱਡਾ ਹੋ ਗਿਆ।
ਮੰਮੀ ਨੇ ਸਾਰੀ ਜ਼ਿੰਦਗੀ ਗੁਜ਼ਾਰ ਦਿੱਤੀ ਸੀ। ਉਹ ਕਦੀ ਵੀ ਪਾਪਾ ਨੂੰ ਛੱਡ ਕੇ ਕਿਤੇ ਨਹੀਂ ਗਈ ਸੀ। ਮੈਂ ਜਦੋਂ ਵੀ ਕਦੀ ਉਹਨਾਂ ਕੋਲੋਂ ਪੁੱਛਦਾ ਕਿ ਤੁਹਾਡੇ ਨਾਲ ਇੰਨਾ ਗੰਦਾ ਸਲੂਕ ਉਹ ਕਿਉਂ ਕਰਦੇ ਆ, ਤਾਂ ਤੁਸੀਂ ਉਹਨਾਂ ਨੂੰ ਛੱਡ ਕੇ ਕਿਉਂ ਨਹੀਂ ਚਲੇ ਜਾਂਦੇ? ਉਹ ਰੋਂਦੀ ਹੋਈ ਕਹਿੰਦੀ ਕਿ ਤੇਰੇ ਪਾਪਾ ਨੂੰ ਮੈਂ ਪਿਆਰ ਕਰਦੀ ਆ, ਮੈਂ ਹੁਣ ਛੱਡ ਕੇ ਕਿੱਦਾਂ ਜਾ ਸਕਦੀ ਹਾਂ, ਉਹ ਮੇਰੇ ਬਿਨਾਂ ਇਕੱਲੇ ਰਹਿ ਜਾਣਗੇ। ਇਹ ਜੋ ਕੁਝ ਵੀ ਉਹ ਕਰਦੇ ਆ ਜਾਣਬੁੱਝ ਕੇ ਨਹੀਂ ਕਰਦੇ, ਬਲਕਿ ਇਹ ਤਾਂ ਉਹਨਾਂ ਦੀ ਬਿਮਾਰੀ ਆ। ਉਹਦੇ ਦਿਮਾਗ ਵਿੱਚ ਹੀ ਬਚਪਨ ਤੋਂ ਹੀ ਇਹ ਗੱਲ ਬੈਠ ਚੁੱਕੀ ਆ ਕਿ ਇੱਕ ਔਰਤ ਬੇਵਫਾ ਹੁੰਦੀ ਆ, ਕਿਉਂਕਿ ਉਹਦੀ ਮਾਂ ਹੀ ਇੱਦਾਂ ਦੀ ਸੀ। ਉਹ ਆਪਣ ਉਹ ਉਹਦੇ ਪਿਓ ਦੇ ਘਰ ਜਾਣ ਤੋਂ ਬਾਅਦ ਕਿਸੇ ਨੂੰ ਬੁਲਾ ਲੈਂਦੀ ਸੀ। ਤੇਰੇ ਪਾਪਾ ਹੀ ਸਭ ਦੇਖਦੇ ਦੇਖਦੇ ਵੱਡੇ ਹੋਏ ਸੀ। ਉਹਨੂੰ ਲੱਗਦਾ ਸੀ ਕਿ ਦੁਨੀਆ ਵਿੱਚ ਸਾਰੀਆਂ ਔਰਤਾਂ ਇੱਦਾਂ ਦੀਆਂ ਹੀ ਹੁੰਦੀਆਂ, ਜਦ ਕਿ ਮੇਰਾ ਪਿਆਰ ਉਹਨਾਂ ਨੂੰ ਬਦਲ ਨਹੀਂ ਸਕਿਆ ਤੇ ਇਸੇ ਵਜ੍ਹਾ ਤੋਂ ਕਰਕੇ ਮੈਂ ਉਹਨਾਂ ਨੂੰ ਛੱਡ ਕੇ ਕਿਤੇ ਨਹੀਂ ਜਾ ਸਕਦੀ ਸੀ। ਮੇਰੀ ਦੁਨੀਆ ਵਿੱਚ ਕੋਈ ਵੀ ਨਹੀਂ ਸੀ। ਤੈਨੂੰ ਪਤਾ ਕਿ ਮੇਰੇ ਮਾਂ-ਪਿਓ ਦਾ ਵੀ ਦੇਹਾਂਤ ਹੋ ਗਿਆ। ਫਿਰ ਮੈਂ ਬਹਾਨੇ ਦੇ ਨਾਲ ਉਹਨਾਂ ਨੂੰ ਇੱਕ ਦਿਨ ਸਾਈਕੈਟ੍ਰਿਸਟ ਦੇ ਕੋਲ ਲੈ ਗਿਆ। ਪਾਪਾ ਨੂੰ ਜਦੋਂ ਇਹ ਗੱਲ ਪਤਾ ਲੱਗੀ ਕਿ ਉਹ ਦਿਮਾਗ ਦਾ ਡਾਕਟਰ ਆ, ਤਾਂ ਘਰ ਆ ਕੇ ਉਹਨਾਂ ਨੇ ਮੇਰੇ ਤੇ ਹੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਪਾਗਲ ਲੱਗਦਾ, ਕੱਲ੍ਹ ਨੂੰ ਮੈਂ ਤੈਨੂੰ ਵੀ ਪਾਗਲਖਾਨੇ ਹੀ ਭੇਜ ਦੇਊਂਗਾ। ਤੇ ਉਹ ਮੈਨੂੰ ਵੀ ਆਪਣਾ ਦੁਸ਼ਮਣ ਸਮਝਣ ਲੱਗ ਗਿਆ। ਉਹਨੂੰ ਲੱਗਦਾ ਸੀ ਕਿ ਮੈਂ ਤੇ ਮੰਮੀ ਉਹਦੇ ਖਿਲਾਫ ਕੋਈ ਸਾਜ਼ਿਸ਼ ਕਰ ਰਹੇ ਆ। ਇਹ ਚੀਜ਼ ਚੀਜ਼ਾਂ ਮੈਨੂੰ ਬਹੁਤ ਜ਼ਿਆਦਾ ਤਕਲੀਫ ਦਿੰਦੀਆਂ ਸੀ। ਪਾਪਾ ਇੱਕ ਦਿਨ ਸਾਨੂੰ ਦੋਨਾਂ ਨੂੰ ਛੱਡ ਕੇ ਹੀ ਦੁਨੀਆ ਤੋਂ ਚਲੇ ਗਏ ਸੀ। ਮੈਨੂੰ ਇਸ ਗੱਲ ਦਾ ਬਹੁਤ ਦੁੱਖ ਸੀ, ਪਰ ਮੈਂ ਇਸ ਗੱਲ ਦੀ ਕਿਤੇ ਨਾ ਕਿਤੇ ਖੁਸ਼ੀ ਵੀ ਸੀ ਕਿ ਮੇਰੀ ਮੰਮੀ ਨੂੰ ਇਹੋ ਜਿਹੇ ਬੰਦੇ ਤੋਂ ਛੁਟਕਾਰਾ ਮਿਲ ਗਿਆ ਸੀ। ਉਹ ਇਸ ਦੇ ਜ਼ੁਲਮ ਤੋਂ ਉਸਦੀ ਜਾਨ ਛੁੱਟ ਗਈ ਸੀ ਜੋ ਮੇਰੇ ਪਾਪਾ ਉਹਦੇ ਨਾਲ ਕਰਦੇ ਸੀ। ਪਰ ਹੁਣ ਮੰਮੀ ਘਰ ਦੇ ਨਾਲ ਨਾਲ ਬਾਹਰ ਦੀ ਜ਼ਿੰਮੇਵਾਰੀ ਵੀ ਸੰਭਾਲਦੀ ਸੀ। ਮੈਂ ਕੋਈ ਵੀ ਕੰਮ ਨਹੀਂ ਸੀ ਕਰ ਸਕਦਾ, ਪਰ ਇਸ ਦੇ ਬਾਵਜੂਦ ਵੀ ਮੈਂ ਚਾਹੁੰਦਾ ਸੀ ਕਿ ਮੈਂ ਮੈਂ ਮਿਹਨਤ ਮਜ਼ਦੂਰੀ ਕਰ ਲਵਾਂ, ਪਰ ਆਪਣੀ ਮਾਂ ਨੂੰ ਕਮਾਉਣ ਦੇ ਲਈ ਘਰੋਂ ਬਾਹਰ ਨਿਕਲਣ ਨਾ ਦੇਵਾਂ। ਬੇਸ਼ੱਕ ਮੈਂ ਹਜੇ ਛੋਟਾ ਸੀ, ਪਰ ਮੈਂ ਇਹ ਗੱਲ ਚੰਗੀ ਤਰ੍ਹਾਂ ਜਾਣਦਾ ਸੀ ਕਿ ਸਾਡੇ ਮੁਹੱਲੇ ਵਿੱਚ ਘਰੋਂ ਬਾਹਰ ਨਿਕਲਣ ਵਾਲੀ ਔਰਤ ਨੂੰ ਇਹ ਬੰਦੇ ਕਿਹੜੀ ਨਜ਼ਰ ਨਾਲ ਦੇਖਦੇ ਆ, ਉਹਦੇ ਬਾਰੇ ਵਿੱਚ ਕੀ ਸੋਚਦੇ ਆ। ਇਹ ਸਭ ਜਾਣਦੇ ਹੋਏ ਵੀ ਮੈਂ ਆਪਣੀ ਮੰਮੀ ਨੂੰ ਘਰੋਂ ਬਾਹਰ ਨਿਕਲਣ ਕਿੱਦਾਂ ਦੇ ਸਕਦਾ ਸੀ, ਪਰ ਮਜਬੂਰੀ ਸੀ। ਉਹ ਮੈਨੂੰ ਕਹਿਣ ਲੱਗੀ ਕਿ ਤੂੰ ਹਜੇ ਬਹੁਤ ਛੋਟਾ, ਕੁਝ ਸਾਲ ਲੰਘ ਲੈਣ ਦੇ, ਉਸ ਤੋਂ ਬਾਅਦ ਮੈਂ ਤੈਨੂੰ ਕੰਮ ਕਰਨ ਤੋਂ ਮਨ੍ਹਾ ਨਹੀਂ ਕਰੂੰਗੀ, ਪਰ ਇਸ ਦੇ ਨਾਲ ਨਾਲ ਤੂੰ ਵੀ ਆਪਣੀ ਪੜ੍ਹਾਈ ਵੱਲ ਪੂਰਾ ਧਿਆਨ ਦੇਊਂਗਾ ਤੇ ਹਜੇ ਸਿਰਫ ਤੂੰ ਪੜ੍ਹਨਾ ਹੀ ਆ, ਕੋਈ ਚੰਗੀ ਪੁਜੀਸ਼ਨ ਲੈਣੀ ਆ। ਮੈਨੂੰ ਇਸ ਦੇ ਇਲਾਵਾ ਤੇਰੇ ਕੋਲੋਂ ਹੋਰ ਕੁਝ ਨਹੀਂ ਚਾਹੀਦਾ। ਮੇਰੀ ਖੁਆਇਸ਼ ਆ ਜੋ ਤੂੰ ਪੂਰੀ ਕਰ ਦੇਈਂ। ਤੇ ਉਸ ਦਿਨ ਤੋਂ ਮੈਂ ਦਿਨ ਰਾਤ ਪੜ੍ਹਨ ਲੱਗ ਪਿਆ ਸੀ। ਪੂਰਾ ਦਿਨ ਮੰਮੀ ਫੈਕਟਰੀ ਵਿੱਚ ਕੰਮ ਕਰਦੀ ਰਹਿੰਦੀ ਤੇ ਸ਼ਾਮ ਨੂੰ ਜਦੋਂ ਘਰ ਆਉਂਦੀ ਤਾਂ ਬਹੁਤ ਹੀ ਜ਼ਿਆਦਾ ਥੱਕੀ ਹੁੰਦੀ ਸੀ। ਮੈਨੂੰ ਵੀ ਉਹਦੇ ਤੇ ਤਰਸ ਆ ਜਾਂਦਾ ਸੀ। ਮੈਂ ਘਰ ਦੇ ਕੰਮਾਂ ਵਿੱਚ ਵੀ ਉਹਦੀ ਮਦਦ ਕਰਵਾਉਂਦਾ ਸੀ। ਕਦੀ ਵੀ ਆਪਣੇ ਨਿੱਜੀ ਕੰਮ ਦੇ ਲਈ ਉਹਨੂੰ ਕੋਈ ਕੋਈ ਵੀ ਤਕਲੀਫ ਨਹੀਂ ਦਿੰਦਾ ਸੀ। ਮੈਂ ਕਦੀ ਕਦੀ ਆਪਣੇ ਕੱਪੜੇ ਆਪ ਹੀ ਧੋ ਲੈਂਦਾ ਸੀ, ਆਪਣੇ ਲਈ ਰੋਟੀ ਵੀ ਬਣਾ ਲੈਂਦਾ ਸੀ ਤੇ ਉਹ ਜੋ ਵੀ ਕੰਮ ਕਰਨ ਲਈ ਮੈਨੂੰ ਕਹਿੰਦੀ ਉਹ ਕਰ ਦਿੰਦਾ ਸੀ। ਉਹ ਇੰਨੇ ਵਿੱਚ ਹੀ ਖੁਸ਼ ਸੀ।
ਮੇਰੇ ਤੇ ਉਹਨੂੰ ਬਹੁਤ ਮਾਣ ਹੁੰਦਾ ਸੀ। ਉਹ ਕਿੰਨੀ ਚੰਗੀ ਸੀ। ਉਹਨੇ ਆਜ਼ਾਦੀ ਦਾ ਗਲਤ ਫਾਇਦਾ ਨਹੀਂ ਉਠਾਇਆ ਸੀ। ਪਰ ਹੁਣ ਜਦੋਂ ਉਹ ਰਾਤ ਨੂੰ ਘਰੋਂ ਬਾਹਰ ਨਿਕਲਦੀ ਦੇਖਦਾ ਤਾਂ ਮੇਰੇ ਦਿਲ ਵਿੱਚ ਇਹ ਗੱਲ ਆਉਣ ਲੱਗ ਜਾਂਦੀ ਕਿ ਪੱਕਾ ਕੋਈ ਉਹ ਗਲਤ ਕੰਮ ਕਰ ਰਹੀ ਆ। ਇਹ ਸੋਚਦੇ ਹੋਏ ਮੈਂ ਉਹਦੇ ਪਿੱਛੇ ਆਇਆ ਤਾਂ ਉੱਥੇ ਜਾ ਕੇ ਮੈਂ ਹੈਰਾਨ ਹੀ ਰਹਿ ਗਿਆ। ਮੈਂ ਬੇਯਕੀਨੀ ਦੇ ਨਾਲ ਦੇਖ ਰਿਹਾ ਸੀ, ਇੱਦਾਂ ਕਿਵੇਂ ਹੋ ਸਕਦਾ ਸੀ? ਮੰਮੀ ਨੂੰ ਇਹ ਸਭ ਕੁਝ ਕਰਨ ਦੀ ਕੀ ਲੋੜ ਸੀ? ਉਹਦਾ ਰਾਤ ਨੂੰ ਇਹ ਸਭ ਕੁਝ ਕਰਨਾ ਮੇਰੇ ਲਈ ਕਿਸੇ ਵੀ ਤਰ੍ਹਾਂ ਬਰਦਾਸ਼ਤ ਕਰਨਾ ਬਹੁਤ ਔਖਾ ਸੀ। ਮੈਨੂੰ ਤਾਂ ਆਪਣੇ ਆਪ ਤੋਂ ਹੀ ਨਫ਼ਰਤ ਹੋਣ ਲੱਗ ਪਈ ਸੀ। ਮੈਂ ਫਟਾਫਟ ਉੱਥੇ ਗਿਆ, ਮੰਮੀ ਦਾ ਹੱਥ ਫੜ ਲਿਆ। ਉਹਨੇ ਮੈਨੂੰ ਵੀ ਦੇਖਿਆ ਤਾਂ ਉਹ ਵੀ ਪਰੇਸ਼ਾਨ ਹੋ ਗਈ। ਮੈਨੂੰ ਵੀ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਉਹਨੂੰ ਮੈਂ ਏਦਾਂ ਰੰਗੇ ਹੱਥੀਂ ਫੜ ਲਊਂਗਾ, ਉਹਨੇ ਇਹ ਸਭ ਕੁਝ ਕਰਦੇ ਉਹਨੂੰ ਇਹ ਸਭ ਕੁਝ ਕਰਦੇ ਹੋਏ ਦੇਖ ਲਊਂਗਾ। ਉਹ ਸ਼ਰਮਿੰਦਗੀ ਜਿਹੀ ਹੋ ਰਹੀ ਸੀ। ਉਹ ਮੈਨੂੰ ਕਹਿਣ ਲੱਗੀ, ਤੂੰ ਘਰੇ ਤਾਂ ਸੁੱਤਾ ਪਿਆ ਸੀ, ਤੂੰ ਇੱਥੇ ਕਿੱਦਾਂ ਆ ਗਿਆ? ਉਹ ਤਾਂ ਘਬਰਾ ਗਿਆ ਸੀ। ਉਹ ਤਾਂ ਘਬਰਾ ਗਈ ਸੀ। ਮੈਂ ਉਹਨੂੰ ਕਹਿਣ ਲੱਗਾ ਕਿ ਮੈਂ ਤੁਹਾਡੇ ਕਰਕੇ ਹੀ ਇੱਥੇ ਆਇਆ। ਮੈਂ ਦੇਖਣਾ ਚਾਹੁੰਦਾ ਸੀ ਕਿ ਤੂੰ ਕਿੱਥੇ ਜਾਂਦੀ ਆਂ ਤੇ ਕੀ ਕਰਦੀ ਆਂ, ਪਰ ਮੈਂ ਕਦੀ ਵੀ ਨਹੀਂ ਸੋਚਿਆ ਸੀ ਕਿ ਤੂੰ ਇਹ ਕੰਮ ਕਰ ਰਹੀ ਹਾਂ। ਪਤਾ ਨਾ ਮੈਂ ਪੜ੍ਹੀ ਲਿਖੀ ਨਹੀਂ ਆ। ਮੈਂ ਤਾਂ ਸ਼ੁਕਰ ਕੀਤਾ ਉਸ ਫੈਕਟਰੀ ਵਿੱਚ ਮੈਨੂੰ ਕੰਮ ਮਿਲ ਗਿਆ, ਪਰ ਉੱਥੇ ਮੇਰੀ ਤਨਖਾਹ ਬਹੁਤ ਘੱਟ ਸੀ। ਤੈਨੂੰ ਪਤਾ ਨਾ ਕਿ ਕਿੰਨੀ ਮੁਸ਼ਕਲ ਦੇ ਨਾਲ ਸਾਡਾ ਗੁਜ਼ਾਰਾ ਹੋ ਰਿਹਾ। ਜੋ ਕੁਝ ਮੈਂ ਤੇਰੇ ਬਾਰੇ ਸੋਚਿਆ ਸੋਚ ਲਿਆ ਸੀ, ਉਹਦੇ ਲਈ ਬਹੁਤ ਜ਼ਿਆਦਾ ਪੈਸੇ ਚਾਹੀਦੇ ਆ। ਜ਼ਿਆਦਾ ਪੈਸੇ ਕਮਾਉਣ ਦੇ ਲਈ ਕੁਝ ਨਾ ਕੁਝ ਤਾਂ ਕਰਨਾ ਹੀ ਪੈਂਦਾ। ਉਹਦੀਆਂ ਗੱਲਾਂ ਸੁਣ ਕੇ ਮੈਂ ਉਹਨੂੰ ਕਿਹਾ ਕਿ ਅੱਜ ਤੋਂ ਬਾਅਦ ਮੈਂ ਤੈਨੂੰ ਇਹ ਸਭ ਕੁਝ ਕਰਨ ਨਹੀਂ ਦੇਊਂਗਾ। ਮੈਂ ਉਸੇ ਵਕਤ ਆਪਣੀ ਮਾਂ ਦਾ ਹੱਥ ਫੜਿਆ ਤੇ ਘਰੇ ਲਿਆਇਆ ਤੇ ਉਹਨੂੰ ਕਹਿਣ ਲੱਗਿਆ ਕਿ ਅੱਜ ਤੋਂ ਬਾਅਦ ਮੈਂ ਤੁਹਾਨੂੰ ਰਾਤ ਤੋਂ ਬਾਅਦ ਕਦੀ ਵੀ ਘਰੋਂ ਬਾਹਰ ਨਹੀਂ ਨਿਕਲਣ ਦੇਊਂਗਾ। ਇਹ ਮੇਰਾ ਆਖਰੀ ਫੈਸਲਾ। ਮੈਨੂੰ ਮੰਮੀ ਤੇ ਬਹੁਤ ਗੁੱਸਾ ਆ ਰਿਹਾ ਸੀ ਕਿ ਇਹ ਉਹਦੇ ਤੇ ਤਰਸ ਵੀ ਆ ਰਿਹਾ ਸੀ। ਜੋ ਕੁਝ ਮੈਂ ਦੇਖਿਆ ਸੀ, ਚਾਹ ਕੇ ਵੀ ਮੈਂ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਕਰ ਸਕਦਾ ਸੀ। ਪੂਰੀ ਰਾਤ ਇਹ ਸਭ ਕੁਝ ਮੇਰੀਆਂ ਅੱਖਾਂ ਅੱਗੇ ਘੁੰਮਦਾ ਰਿਹਾ ਤੇ ਮੈਨੂੰ ਆਪਣੇ ਆਪ ਤੇ ਵੀ ਗੁੱਸਾ ਆ ਰਿਹਾ ਸੀ ਕਿ ਮੈਂ ਕਿੱਦਾਂ ਦਾ ਮੁੰਡਾ, ਮੈਂ ਜਵਾਨ ਬੰਦਾ ਤਾਂ ਮੈਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਕਿ ਮੇਰੀ ਮਾਂ ਇਹ ਸਭ ਕੁਝ ਕਰ ਰਹੀ ਹੈ। ਮੈਂ ਘਰ ਵਿੱਚ ਆਰਾਮ ਨਾਲ ਸੁੱਤਾ ਪਿਆ ਸੀ। ਮੈਂ ਆਪਣੇ ਆਪ ਨੂੰ ਕਿੱਦਾਂ ਦਾ ਮਹਿਸੂਸ ਕਰ ਰਿਹਾ ਸੀ। ਅਗਲੇ ਦਿਨ ਜਦੋਂ ਮੈਂ ਕਾਲਜ ਪੜ੍ਹਨ ਲਈ ਗਿਆ ਤਾਂ ਜੱਸੀ ਮੇਰੇ ਨਾਲ ਹੀ ਆ ਕੇ ਬੈਠ ਗਈ ਸੀ। ਉਹ ਰੋਜ਼ ਦੀ ਤਰ੍ਹਾਂ ਸੋਹਣੀ ਲੱਗ ਰਹੀ ਸੀ, ਪਰ ਮੇਰਾ ਉਹਦੇ ਵੱਲ ਧਿਆਨ ਨਹੀਂ ਸੀ। ਮੈਂ ਕੁਰਸੀ ਤੇ ਬੈਠਾ ਸੋਚ ਰਿਹਾ ਸੀ ਕਿ ਮੈਨੂੰ ਕੀ ਕੰਮ ਕਰਨਾ ਚਾਹੀਦਾ ਜਿਹਦੇ ਨਾਲ ਸਾਡੇ ਘਰ ਵਿੱਚ ਪੈਸਾ ਆ ਜਾਵੇ। ਤੇ ਫਿਰ ਛੁੱਟੀ ਤੋਂ ਬਾਅਦ ਮੈਂ ਇੱਕ ਅਕੈਡਮੀ ਵਿੱਚ ਜਾ ਕੇ ਟਿਊਸ਼ਨ ਪੜ੍ਹਾਉਣ ਦੀ ਗੱਲ ਕੀਤੀ ਤਾਂ ਉਹਨਾਂ ਨੇ ਮੇਰਾ ਟੈਸਟ ਲੈ ਕੇ ਮੈਨੂੰ ਕੰਮ ਤੇ ਰੱਖ ਲਈ ਹਾਂ ਕਰ ਦਿੱਤੀ ਸੀ। ਮੈਨੂੰ ਕਹਿਣ ਲੱਗੇ ਕਿ ਤੂੰ ਕੱਲ੍ਹ ਤੋਂ ਇੱਥੇ ਆ ਜਾਈਂ। ਜਦੋਂ ਮੈਂ ਘਰ ਆਇਆ ਤਾਂ ਮੈਂ ਬਹੁਤ ਜ਼ਿਆਦਾ ਖੁਸ਼ ਸੀ। ਮੈਨੂੰ ਖੁਸ਼ ਦੇਖ ਕੇ ਮਾਂ ਕਹਿਣ ਲੱਗੀ ਕਿ ਕੀ ਗੱਲ ਹੈ, ਅੱਜ ਤਾਂ ਤੂੰ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਬਦਲਿਆ ਹੋਇਆ ਲੱਗ ਰਿਹਾ। ਤਾਂ ਮੈਂ ਮੰਮੀ ਨੂੰ ਇਹ ਗੱਲ ਦੱਸੀ ਤੇ ਉਹ ਵੀ ਬਹੁਤ ਜ਼ਿਆਦਾ ਖੁਸ਼ ਹੋ ਗਈ ਤੇ ਫਿਰ ਕਹਿਣ ਲੱਗੀ, ਜੇ ਤੂੰ ਇੰਨੀ ਮਿਹਨਤ ਕਰੂੰਗਾ ਤੇ ਤੈਨੂੰ ਪੜ੍ਹਾਈ ਕਰਨ ਦਾ ਸਮਾਂ ਕਦੋਂ ਮਿਲੇਗਾ? ਹਜੇ ਤੇਰੀ ਮਾਂ ਜਿੰਦਾ, ਤੈਨੂੰ ਇਹ ਸਭ ਕੁਝ ਛੱਡ ਦੇਣਾ ਚਾਹੀਦਾ। ਮੈਂ ਕੁਝ ਵੀ ਕਰ ਲਊਂਗੀ, ਪਰ ਮੈਂ ਆਪਣੀ ਮੰਮੀ ਨੂੰ ਸਾਫ਼ ਕਹਿ ਦਿੱਤਾ ਸੀ ਕਿ ਹੁਣ ਮੈਂ ਤੈਨੂੰ ਇਹ ਸਭ ਕੁਝ ਨਹੀਂ ਕਰਨ ਦੇਊਂਗਾ ਜੋ ਤੂੰ ਕਰਨਾ ਚਾਹੁੰਦੀ ਆਂ। ਇਸ ਗੱਲ ਨੂੰ ਭੁੱਲ ਜਾ, ਮੈਂ ਰਾਤ ਨੂੰ ਤੈਨੂੰ ਘਰੋਂ ਬਾਹਰ ਨਹੀਂ ਜਾਣ ਦੇਊਂਗਾ। ਮੇਰੀ ਗੱਲ ਸੁਣ ਕੇ ਮੇਰੀ ਮਾਂ ਰੋ ਪਈ ਤੇ ਕਹਿਣ ਲੱਗੀ ਕਿ ਇਹ ਸਭ ਸਾਡੀ ਮਜਬੂਰੀ ਦੇ ਲਈ ਹੀ ਆ। ਤੂੰ ਆਪ ਦੱਸ ਕਿ ਮੇਰੇ ਕੋਲ ਇਹਦੇ ਤੋਂ ਇਲਾਵਾ ਹੋਰ ਕੋਈ ਰਸਤਾ ਹੈਗਾ? ਕਿ ਮੇਰਾ ਦਿਲ ਨਹੀਂ ਕਰ ਰਿਹਾ ਕਿ ਇਹ ਸਭ ਕੁਝ ਮੈਂ ਨਾ ਕਰਾਂ। ਮੇਰੇ ਮੰਮੀ ਕੋਲ ਮੇਰੇ ਸਵਾਲਾਂ ਦਾ ਕੋਈ ਜਵਾਬ ਨਹੀਂ ਸੀ। ਮੈਨੂੰ ਪੜ੍ਹਨਾ ਤਾਂ ਚਾਹੀਦਾ ਸੀ, ਕਾਫੀ ਸਾਰਾ ਸਮਾਂ ਅਕੈਡਮੀ ਵਿੱਚ ਖਰਾਬ ਹੋ ਜਾਣਾ ਸੀ ਤੇ ਮੈਨੂੰ ਪੜ੍ਹ ਲਿਖ ਕੇ ਆਪਣੀ ਜ਼ਿੰਦਗੀ ਵਿੱਚ ਕੁਝ ਬਣਨਾ ਵੀ ਚਾ ਮੈਂ ਚਾਹੁੰਦਾ ਸੀ। ਰਾਤ ਤੱਕ ਮੈਂ ਕਿਤਾਬਾਂ ਖੋਲ੍ਹ ਕੇ ਬੈਠਾ ਰਿਹਾ ਤੇ ਦਿਨ ਕਾਲਜ ਵੀ ਚਲਾ ਗਿਆ। ਮੇਰੀ ਰੂਟੀਨ ਵੀ ਬਣ ਗਈ ਸੀ, ਚਾਹੇ ਮੇਰੀ ਜ਼ਿੰਦਗੀ ਵਿੱਚ ਜੱਸੀ ਆਉਂਦੀ ਜਾਂ ਨਾ, ਜਾਂ ਉਹਦੇ ਨਾਲੋਂ ਵੀ ਕੋਈ ਜ਼ਿਆਦਾ ਹੋਰ ਸੋਹਣੀ ਕੁੜੀ। ਮੈਨੂੰ ਆਪਣੇ ਵੱਲ ਕਿਸੇ ਵੀ ਕੁੜੀ ਨੂੰ ਮੈਂ ਨਹੀਂ ਸੀ ਲਿਆਉਣਾ ਚਾਹੁੰਦਾ। ਮੈਂ ਕੁਝ ਆਪਣੇ ਲਈ ਦੇਖਿਆ ਸੀ, ਮੈਂ ਉਹਨੂੰ ਭੁੱਲ ਨਹੀਂ ਰਿਹਾ ਸੀ। ਮੇਰੀ ਮਾਂ ਨੇ ਸਭ ਕੁਝ ਕਿਉਂ ਕੀਤਾ ਸੀ, ਵਾਰ-ਵਾਰ ਇਹੀ ਸੋਚਦਾ ਰਿਹਾ ਤੇ ਆਪਣੇ ਆਪ ਨੂੰ ਕੋਸ ਰਿਹਾ ਸੀ। ਮੈਂ ਆਪਣੇ ਦਿਮਾਗ ਵਿੱਚੋਂ ਇਹ ਸਭ ਕੁਝ ਭੁੱਲ ਜਾਣਾ ਚਾਹੁੰਦਾ ਸੀ, ਪਰ ਮੈਨੂੰ ਪਤਾ ਸੀ ਕਿ ਇੱਦਾਂ ਕਦੀ ਵੀ ਨਹੀਂ ਹੋ ਸਕਦਾ। ਸ਼ਾਇਦ ਹੀ ਆਪਣੀ ਜ਼ਿੰਦਗੀ ਵਿੱਚ ਇੱਦਾਂ ਦੀ ਗੱਲ ਨੂੰ ਕਦੀ ਭੁੱਲ ਜਾਊਂਗਾ। ਇਹ ਰੂਟੀਨ ਤਾਂ ਮੈਨੂੰ ਬਹੁਤ ਜ਼ਿਆਦਾ ਥਕਾ ਦੇਣ ਵਾਲੀ ਸੀ। ਮੈਂ ਥੱਕ ਜਾਂਦਾ ਸੀ, ਪਰ ਅੱਗੇ ਵਧਣ ਦਾ ਸੁਪਨਾ ਅਹਿਸਾਸ ਦਿਵਾਉਂਦਾ ਸੀ। ਫਿਰ ਦੁਬਾਰਾ ਉੱਠਦਾ ਸੀ, ਮੈਂ ਮਿਹਨਤ ਕਰਨ ਲੱਗ ਜਾਂਦਾ ਸੀ। ਮੈਨੂੰ ਪਤਾ ਸੀ ਕਿ ਇੱਕ ਨਾ ਇੱਕ ਦਿਨ ਮੇਰੀ ਮਿਹਨਤ ਜ਼ਰੂਰ ਫਲ ਮੈਨੂੰ ਦੇਊਗੀ। ਕਿੰਨੇ ਮਹੀਨੇ ਹੋ ਗਏ ਸੀ, ਹੁਣ ਮੇਰੇ ਪੇਪਰ ਹੋਣ ਵਾਲੇ ਸੀ। ਇਹਨਾਂ ਦਿਨਾਂ ਵਿੱਚ ਮੈਂ ਇੱਧਰ ਉੱਧਰ ਆਪਣਾ ਧਿਆਨ ਹਟਾ ਕੇ ਪੜ੍ਹਾਈ ਕਰਨ ਲੱਗ ਪਿਆ ਸੀ। ਜੱਸੀ ਪੜ੍ਹਾਈ ਵਿੱਚ ਬਹੁਤ ਥੋੜ੍ਹੀ ਕਮਜ਼ੋਰ ਸੀ, ਮੈਂ ਉਹਦੀ ਵੀ ਮਦਦ ਕਰ ਦਿੰਦਾ ਸੀ। ਕਾਲਜ ਵਿੱਚੋਂ ਛੁੱਟੀਆਂ ਸੀ, ਇਸ ਲਈ ਪੜ੍ਹਾਈ ਵਿੱਚ ਜੱਸੀ ਮਦਦ ਲੈਣ ਲਈ ਮੇਰੇ ਘਰ ਆਉਣ ਲੱਗ ਪਈ ਸੀ। ਮੰਮੀ ਨੂੰ ਉਹ ਬਹੁਤ ਜ਼ਿਆਦਾ ਪਸੰਦ ਸੀ। ਮੰਮੀ ਉਹਦੀ ਆਦਤ ਦੀ ਬਹੁਤ ਤਾਰੀਫ ਕਰਦੀ ਸੀ ਕਿ ਇੰਨੀ ਅਮੀਰ ਹੋਣ ਦੇ ਬਾਵਜੂਦ ਵੀ ਉਹ ਅੱਜ ਕੱਲ੍ਹ ਦੀਆਂ ਕੁੜੀਆਂ ਨਾਲੋਂ ਬਹੁਤ ਅਲੱਗ ਆ। ਮੈਂ ਉਹਦੀਆਂ ਗੱਲਾਂ 'ਤੇ ਮੁਸਕਰਾਉਣ ਲੱਗ ਪੈਂਦਾ ਸੀ। ਮੇਰਾ ਇਸ ਗੱਲ ਦੇ ਦੇ ਵੀ ਧਿਆਨ ਸੀ ਕਿ ਮੰਮੀ ਹੁਣ ਕਿਤੇ ਰਾਤ ਨੂੰ ਬਾਹਰ ਤਾਂ ਨਹੀਂ ਘਰੋਂ ਜਾਂਦੀ। ਮੈਂ ਰਾਤ ਨੂੰ ਉੱਠ ਕੇ ਉਹਦੇ ਕਮਰੇ ਵਿੱਚ ਜਾਂਦਾ, ਜਦੋਂ ਸੁੱਤੀ ਹੋਈ ਦੇਖਦਾ ਤੇ ਫਿਰ ਮੈਂ ਕਮਰੇ ਵਿੱਚ ਆ ਜਾਂਦਾ ਸੀ। ਕਈ ਵਾਰ ਮਾਂ ਇੱਦਾਂ ਹੀ ਡਿਸਟਰਬ ਕਈ ਵਾਰ ਮੈਂ ਇੱਦਾਂ ਹੀ ਡਿਸਟਰਬ ਹੋ ਜਾਂਦਾ ਸੀ ਤੇ ਫਿਰ ਮਾਂ ਮੈਨੂੰ ਦੇਖ ਕੇ ਵੀ ਰੋਣ ਲੱਗ ਪੈਂਦੀ ਸੀ। ਮੈਨੂੰ ਕਹਿੰਦੀ ਸੀ ਕਿ ਤੈਨੂੰ ਯਕੀਨ ਨਹੀਂ ਹੁੰਦਾ, ਮੈਂ ਕਿਤੇ ਨਹੀਂ ਜਾਂਦੀ, ਮੈਂ ਆਪਣੇ ਘਰ ਵਿੱਚ ਹੀ ਰਹਿੰਦੀ ਹਾਂ, ਪਰ ਤੂੰ ਇਸ ਦੇ ਬਾਵਜੂਦ ਵੀ ਵਾਰ-ਵਾਰ ਮੈਨੂੰ ਆ ਕੇ ਦੇਖਦਾ, ਤੈਨੂੰ ਵੀ ਆਪਣੇ ਪਿਓ ਦੀ ਤਰ੍ਹਾਂ ਸ਼ੱਕ ਹੋਣ ਲੱਗ ਪਿਆ।
ਤੈਨੂੰ ਵੀ ਕਿਸੇ 'ਤੇ ਵਿਸ਼ਵਾਸ ਨਹੀਂ ਹੁੰਦਾ। ਜਦੋਂ ਉਹਨੇ ਮੈਨੂੰ ਮੇਰੇ ਪਿਓ ਦੇ ਨਾਲ ਕੰਪੇਅਰ ਕੀਤਾ ਤਾਂ ਮੈਨੂੰ ਇਹ ਗੱਲ ਪਸੰਦ ਨਹੀਂ ਆਈ, ਕਿਉਂਕਿ ਮੈਂ ਆਪਣੇ ਪਾਪਾ ਦੀ ਤਰ੍ਹਾਂ ਬਿਲਕੁਲ ਵੀ ਨਹੀਂ ਸੀ। ਮੈਂ ਉਹਨੂੰ ਕਹਿਣ ਲੱਗਿਆ ਕਿ ਮੈਨੂੰ ਤੁਹਾਡੀ ਪਰਵਾਹ, ਮੈਂ ਨਹੀਂ ਚਾਹੁੰਦਾ ਕਿ ਤੇਰੇ ਨਾਲ ਕੁਝ ਗਲਤ ਹੋਵੇ, ਤਾਂ ਮੈਂ ਤੁਹਾਡਾ ਖਿਆਲ ਰੱਖਣ ਦੀ ਕੋਸ਼ਿਸ਼ ਕਰਦਾ। ਜ਼ਿੰਦਗੀ ਇੱਦਾਂ ਹੀ ਲੰਘਦੀ ਜਾ ਰਹੀ ਸੀ। ਕਾਲਜ ਵਿੱਚ ਮੈਂ ਟੌਪ ਕੀਤਾ।
ਤੇ ਯੂਨੀਵਰਸਿਟੀ ਵਿੱਚ ਮੇਰੀ ਪੜ੍ਹਾਈ ਸ਼ੁਰੂ ਹੋ ਗਈ ਸੀ, ਤਾਂ ਮੈਂ ਪਾਰਟ ਟਾਈਮ ਇੱਕ ਆਫਿਸ ਵਿੱਚ ਜੋਬ ਕਰਨ ਲੱਗ ਪਿਆ ਸੀ ਤੇ ਮੰਮੀ ਨੂੰ ਮੈਂ ਫੈਕਟਰੀ 'ਤੇ ਕੰਮ ਵਿੱਚੋਂ ਛੁਡਵਾ ਦਿੱਤਾ ਸੀ। ਮੈਂ ਸਵੇਰ ਤੋਂ ਲੈ ਕੇ ਰਾਤ ਤੱਕ ਬਿਜ਼ੀ ਰਹਿੰਦਾ ਸੀ, ਪਰ ਮੈਨੂੰ ਇਸ ਗੱਲ ਦਾ ਅਫਸੋਸ ਨਹੀਂ ਸੀ, ਬਲਕਿ ਮੈਨੂੰ ਖੁਸ਼ੀ ਸੀ ਕਿ ਮੈਂ ਆਪਣੇ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਨਿਭਾ ਰਿਹਾ। ਫਿਰ ਕਿੰਨੇ ਹੀ ਸਾਲ ਇੱਦਾਂ ਹੀ ਲੰਘ ਗਏ ਸੀ। ਜੱਸੀ ਮੇਰੇ ਨਾਲ ਯੂਨੀਵਰਸਿਟੀ ਵਿੱਚ ਪੜ੍ਹਦੀ ਸੀ। ਉਹਦੇ ਪਾਪਾ ਦਾ ਇਰਾਦਾ ਸੀ ਕਿ ਉਹ ਉਹਨੂੰ ਬਾਹਰ ਪੜ੍ਹਾਈ ਲਈ ਭੇਜ ਦੇਵੇ, ਪਰ ਪਤਾ ਨਹੀਂ ਕਿਉਂ ਜੱਸੀ ਇਸ ਗੱਲ ਦੇ ਲਈ ਮੰਨ ਨਹੀਂ ਰਹੀ ਸੀ। ਉਹ ਮੇਰੇ ਨਾਲ ਹੀ ਰਹਿੰਦੀ ਸੀ। ਉਹ ਤੇ ਬਹੁਤ ਮੁੰਡੇ ਉਹਦੇ ਨਾਲ ਰਹਿਣ ਦੀ ਕੋਸ਼ਿਸ਼ ਕਰਦੇ ਸੀ, ਪਰ ਉਹ ਕਿਸੇ ਨੂੰ ਵੀ ਪਸੰਦ ਨਹੀਂ ਕਰਦੀ ਸੀ। ਹਰ ਵਕਤ ਮੇਰੇ ਨਾਲ ਹੀ ਰਹਿੰਦੀ ਸੀ। ਸਾਰੇ ਮੁੰਡੇ ਮੇਰੇ ਤੋਂ ਸੜਦੇ ਸੀ ਕਿ ਮੇਰੀ ਵਜ੍ਹਾ ਦਾ ਕਰਕੇ ਜੱਸੀ ਦੇ ਦਿਲ ਵਿੱਚ ਉਹ ਆਪਣਾ ਪਿਆਰ ਪਾਉਣ ਦੇ ਲਈ ਨਾਕਾਮ ਹੋ ਰਹੇ ਸੀ। ਜਿੱਦਾਂ ਹੀ ਮੇਰੀ ਯੂਨੀਵਰਸਿਟੀ ਦੀ ਡਿਗਰੀ ਪੂਰੀ ਹੋ ਗਈ ਤਾਂ ਮੈਨੂੰ ਇੱਕ ਵਧੀਆ ਕੰਪਨੀ ਵਿੱਚ ਨੌਕਰੀ ਮਿਲ ਗਈ ਸੀ। ਫਿਰ ਇੱਕ ਦਿਨ ਜੱਸੀ ਨੇ ਮੈਨੂੰ ਇੱਕ ਇੱਦਾਂ ਦੀ ਗੱਲ ਕਹੀ ਜਿਹਨੂੰ ਸੁਣ ਕੇ ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ। ਉਹਨੇ ਮੇਰੇ ਨਾਲ ਵਿਆਹ ਦੀ ਗੱਲ ਕੀਤੀ ਤੇ ਮੈਨੂੰ ਕਿਹਾ ਕਿ ਮੈਂ ਆਪਣੇ ਮੰਮੀ ਪਾਪਾ ਨੂੰ ਲੈ ਕੇ ਤੁਹਾਡੇ ਨਾਲ ਵਿਆਹ ਦੀ ਗੱਲ ਕਰੂੰਗੀ। ਇਹ ਸੁਣ ਕੇ ਮੈਨੂੰ ਇੱਕ ਅਜਨਬੀ ਦੀ ਤਰ੍ਹਾਂ ਖੁਸ਼ੀ ਦਾ ਅਹਿਸਾਸ ਹੋਇਆ। ਮੈਂ ਕਦੇ ਵੀ ਨਹੀਂ ਸੋਚ ਸਕਦਾ ਸੀ ਕਿ ਜੱਸੀ ਵਰਗੀ ਸੋਹਣੀ ਜਿਹੀ ਕੁੜੀ ਮੇਰੀ ਜ਼ਿੰਦਗੀ ਵਿੱਚ ਆ ਸਕਦੀ ਆ, ਜੋ ਮੈਨੂੰ ਪਿਆਰ ਕਰਦੀ। ਇਹ ਗੱਲ ਜਦੋਂ ਮੈਂ ਆਪਣੀ ਮਾਂ ਨੂੰ ਦੱਸੀ, ਉਹਨੂੰ ਵੀ ਵਿਸ਼ਵਾਸ ਨਹੀਂ ਹੁੰਦਾ ਸੀ। ਮੈਂ ਉਹਨੂੰ ਕਹਿਣ ਲੱਗੀ ਕਿ ਉਹ ਕੁੜੀ ਮੈਨੂੰ ਬਹੁਤ ਜ਼ਿਆਦਾ ਪਸੰਦ ਸੀ, ਮੈਂ ਉਹਨੂੰ ਹਮੇਸ਼ਾ ਤੇਰੇ ਨਾਲ ਹੀ ਦੇਖਿਆ ਸੀ। ਜੱਸੀ ਦੇ ਮੰਮੀ ਪਾਪਾ ਨੂੰ ਕੋਈ ਪ੍ਰੋਬਲਮ ਨਹੀਂ ਸੀ। ਜੱਸੀ ਮੇਰੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਦੇ ਲਈ ਆਉਣ ਵਾਲੀ ਸੀ, ਤਾਂ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝ ਰਿਹਾ ਸੀ। ਇਹ ਸਭ ਕੁਝ ਮੇਰੀ ਮਿਹਨਤ ਦਾ ਕਰਕੇ ਹੀ ਹੋਇਆ ਸੀ ਤੇ ਇਹ ਮਿਹਨਤ ਦਾ ਜਜ਼ਬਾ ਮੇਰੇ ਦਿਲ ਵਿੱਚ ਉਦੋਂ ਆਇਆ ਸੀ ਜਦੋਂ ਮੈਂ ਉਸ ਦਿਨ ਆਪਣੀ ਮਾਂ ਦਾ ਪਿੱਛਾ ਕੀਤਾ ਸੀ ਤੇ ਉਹਦੇ ਬਾਰੇ ਗਲਤ ਸੋਚ ਰਿਹਾ ਸੀ, ਸ਼ਾਇਦ ਉਹ ਕੋਈ ਗਲਤ ਕੰਮ ਕਰਨ ਦੇ ਲਈ ਘਰੋਂ ਬਾਹਰ ਨਿਕਲਦੀ ਆ। ਜਦੋਂ ਮੈਂ ਉਹਦਾ ਪਿੱਛਾ ਕਰਕੇ ਉੱਥੇ ਪਹੁੰਚਿਆ ਤਾਂ ਦੇਖਿਆ ਤਾਂ ਮੈਂ ਹੈਰਾਨ ਹੀ ਰਹਿ ਗਿਆ, ਕਿਉਂਕਿ ਉੱਥੇ ਮਾਂ ਦੇ ਇਲਾਵਾ ਹੋਰ ਵੀ ਚਾਰ ਪੰਜ ਔਰਤਾਂ ਸੀ ਅਤੇ ਵਾਰ-ਵਾਰ ਜਾ ਕੇ ਡਾਂਸ ਕਰਦੀਆਂ ਸੀ ਅਤੇ ਉਹਦੇ 'ਤੇ ਜੋ ਪੈਸੇ ਮਿਲਦੇ ਸੀ ਉਹ ਬਚਾ ਕੇ ਮੇਰੇ ਲਈ ਰੱਖਦੀ ਸੀ ਤਾਂ ਕਿ ਮੈਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਨਾ ਹੋਵੇ। ਇਹ ਸਿਰਫ ਉਹ ਮੇਰੇ ਪਿਆਰ ਕਰਕੇ ਹੀ ਕਰ ਰਹੀ ਸੀ ਅਤੇ ਉਹਨੂੰ ਇਹ ਕਰਦਾ ਦੇਖ ਕੇ ਮੈਂ ਬਹੁਤ ਦੁਖੀ ਹੋਇਆ ਸੀ। ਜੇ ਮੈਂ ਕੋਈ ਕੰਮ ਕਰਦਾ ਹੁੰਦਾ ਤਾਂ ਉਹਨੂੰ ਇਹ ਸਭ ਕੁਝ ਕਰਨ ਦੀ ਕੀ ਲੋੜ ਸੀ? ਤਾਂ ਮੇਰੇ ਦਿਲ ਵਿੱਚ ਇਹ ਜਜ਼ਬਾ ਪੈਦਾ ਹੋ ਗਿਆ ਸੀ ਕਿ ਮੈਂ ਇੱਕ ਕਾਮਯਾਬ ਇਨਸਾਨ ਦੇ ਰੂਪ ਵਿੱਚ ਜ਼ਿੰਦਗੀ ਗੁਜ਼ਾਰ ਰਿਹਾ ਸੀ।
ਤੇ ਮੇਰੀ ਮਾਂ ਵੀ ਮੇਰੇ ਤੇ ਖੁਸ਼ ਸੀ। ਪੱਕਾ ਉਹ ਮੇਰੀ ਇਹ ਸਭ ਤੋਂ ਵੱਡੀ ਕਾਮਯਾਬੀ ਸੀ। ਮੇਰੇ ਵਿਆਹ ਵਿੱਚ ਦੋ ਦਿਨ ਰਹਿ ਗਏ ਸੀ ਜਦੋਂ ਮਾਂ ਮੈਨੂੰ ਕਹਿਣ ਲੱਗੀ ਕਿ ਤੂੰ ਆਪਣੀ ਘਰਵਾਲੀ ਨੂੰ ਬਹੁਤ ਪਿਆਰ ਕਰੂੰਗਾ, ਹਮੇਸ਼ਾ ਉਹਨੂੰ ਮੰਨੂਗਾ ਤੇ ਕਦੀ ਵੀ ਸ਼ੱਕ ਨਹੀਂ ਕਰੂੰਗਾ, ਕਦੀ ਵੀ ਉਹਦੇ ਨਾਲ ਮਾੜਾ ਵਿਵਹਾਰ ਨਹੀਂ ਕਰੇਂਗਾ, ਜੋ ਤੂੰ ਆਪਣੇ ਪਿਓ ਨੂੰ ਮੇਰੇ ਨਾਲ ਕਰਦੇ ਹੋਏ ਦੇਖਿਆ। ਇਹ ਸੁਣ ਕੇ ਮੈਂ ਹੈਰਾਨ ਹੀ ਰਹਿ ਗਿਆ। ਮਾਂ ਨੂੰ ਕਿਹਾ ਕਿ ਤੂੰ ਜਿੱਦਾਂ ਕਹਿ ਰਹੀ ਆ ਉੱਦਾਂ ਹੀ ਮੈਂ ਮੈਨੂੰ ਸਮਝਦੀ ਆ। ਉਹ ਚੰਗੇ ਅੰਦਾਜ਼ ਵਿੱਚ ਹੱਸਦੇ ਹੋਏ ਕਹਿਣ ਲੱਗੀ ਕਿ ਬੱਚਾ ਜੋ ਕੁਝ ਬਚਪਨ ਵਿੱਚ ਆਪਣੇ ਮਾਂ ਪਿਓ ਨੂੰ ਕਰਦੇ ਦੇਖਦਾ, ਉਹ ਆਪਣੇ ਦਿਲ ਵਿੱਚ ਬਿਠਾ ਲੈਂਦਾ। ਇਸ ਲਈ ਮੈਂ ਨਹੀਂ ਚਾਹੁੰਦੀ ਕਿ ਜੋ ਕੁਝ ਤੂੰ ਆਪਣੇ ਪਿਓ ਨੂੰ ਕਰਦੇ ਹੋਏ ਦੇਖਿਆ, ਉਹ ਸਭ ਕੁਝ ਆਪਣੀ ਜ਼ਿੰਦਗੀ ਦੇ ਨਾਲ ਵੀ ਕਰੇ। ਮੈਂ ਆਪਣੀ ਮਾਂ ਨਾਲ ਵਾਅਦਾ ਕੀਤਾ ਕਿ ਮੈਂ ਇੱਦਾਂ ਨਹੀਂ ਕਰੂੰਗਾ। ਜੇ ਮੈਨੂੰ ਆਪਣੀ ਘਰਵਾਲੀ 'ਤੇ ਗੁੱਸਾ ਹੁੰਦਾ ਤਾਂ ਮੈਂ ਨਾਰਾਜ਼ ਵੀ ਹੁੰਦੀ ਹੈ ਤਾਂ ਮੈਂ ਕਦੇ ਵੀ ਉਹਦੇ ਉੱਤੇ ਹੱਥ ਨਹੀਂ ਚੱਕੂ ਚੁੱਕੂੰਗਾ, ਕਦੇ ਵੀ ਉਹਦੇ 'ਤੇ ਸ਼ੱਕ ਨਹੀਂ ਕੀਤਾ ਸੀ। ਇਹ ਸਭ ਸਿਰਫ ਉਹਦੇ ਪਿਆਰ ਨੇ ਹੀ ਨਹੀਂ, ਬਲਕਿ ਮਾਂ ਦੇ ਕੀਤੇ ਹੋਏ ਵਾਅਦੇ ਨੂੰ ਨਿਭਾਉਣ ਦੇ ਲਈ ਹੀ ਕਰ ਰਿਹਾ ਸੀ। ਹਾਂਜੀ ਦੋਸਤੋ, ਸ਼ੱਕ ਆਪਣੀ ਜ਼ਿੰਦਗੀ ਨੂੰ ਬਰਬਾਦ ਤੇ ਤਬਾਹ ਕਰ ਦਿੰਦਾ। ਕਦੇ ਵੀ ਬਿਨਾਂ ਸੋਚੇ ਸਮਝੇ ਆਪਣੇ ਜੀਵਨ ਸਾਥੀ 'ਤੇ ਸ਼ੱਕ ਨਹੀਂ ਕਰਨਾ ਚਾਹੀਦਾ। ਤੁਹਾਡੀ ਕੀ ਰਾਏ ਹੈ ਇਸ ਕਹਾਣੀ ਬਾਰੇ? ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।